ਓਕੇ ਬੇਟਾ, ਆਪਾਂ ਬੀਏ ਸੈਕੰਡ ਸੈਮ ਦੇ ਪੋਲੀਟੀਕਲ ਸਾਇੰਸ ਦੇ ਚੈਪਟਰ ਰੀਡ ਆਊਟ ਕਰ ਰਹੇ ਸੀ। ਸੈਕਸ਼ਨ ਏ ਆਪਣਾ ਕੰਪਲੀਟ ਹੋ ਚੁੱਕਾ ਹੈ। ਤੁਸੀਂ ਪੋਲੀਟੀਕਲ ਜਿਹੜਾ ਹੈਗਾ ਪਲੇਲਿਸਟ ਵਿੱਚ ਜਾ ਕੇ ਬੀਏ ਸੈਕੰਡ ਸੈਮ ਲਿਖਿਆ ਹੋਏਗਾ, ਉੱਥੇ ਪੋਲੀਟੀਕਲ ਸਾਇੰਸ ਪੰਜਾਬੀ ਵਿੱਚ ਵੀ ਹੈਗੀ ਤੇ ਇੰਗਲਿਸ਼ ਮੀਡੀਅਮ ਵਿੱਚ ਵੀ, ਠੀਕ ਹੈ। ਉੱਥੇ ਜਾ ਕੇ ਇਹ ਚੈਪਟਰ ਚੈੱਕ ਕਰ ਸਕਦੇ ਹੋ। ਚੈਪਟਰ ਵੀ ਨੇ, ਲੈਕਚਰ ਵੀ ਨੇ ਔਰ hand written notes and question answer ਵੀ ਨੇ ਤੇ ਵਿਦ ਸੋਲੂਸ਼ਨ ਕੁਐਸਚਨ ਪੇਪਰ ਵੀ ਨੇ। ਆਪਣੇ ਪੰਜ ਚੈਪਟਰ ਹੋ ਚੁੱਕੇ ਨੇ। ਅੱਜ ਚੈਪਟਰ ਕਰਾਂਗੇ ਛੇ ਚੈਪਟਰ, ਉਚਿੱਤਤਾ ਦੀ ਧਾਰਨਾ। ਇਸ ਸੈਕਸ਼ਨ ਬੀ ਵਿੱਚ ਲੈਜੀਟੀਮੇਸੀ ਦਾ ਜੋ ਮੇਨ ਕੁਐਸਚਨ ਆ, ਉਹ ਦੋ ਬਣ ਕੇ ਆ ਰਹੇ ਨੇ। Meaning ਤੇ ਨੇਚਰ ਕੀ ਆ, ਯਾਨੀ ਕਿ ਵਿਸ਼ੇਸ਼ਤਾਈਆਂ ਕੀ ਨੇ, ਤੇ ਦੂਜਾ ਇਹਦੀਆਂ ਟਾਈਪਸ, ਇਹਦੀਆਂ ਕਿਸਮਾਂ ਕੀ ਨੇ, ਠੀਕ ਆ। ਮੇਨ ਦੋ ਕੁਐਸਚਨ ਨੇ, ਬਟ ਆਪਾਂ ਸਾਰਾ ਹੀ ਚੈਪਟਰ ਜਿਹੜਾ ਗਾ ਰੀਡ ਆਊਟ ਕਰਾਂਗੇ। ਨੋਟਸ ਇਹਨਾਂ ਦੋਨਾਂ ਦੇ ਹੀ ਅਪਲੋਡ ਕੀਤੇ ਹੋਏ ਨੇ, ਨੇਚਰ ਦੇ ਵੀ ਐਂਡ ਟਾਈਪਸ ਦੇ ਵੀ। ਚਲੋ ਸਟਾਰਟ ਕਰਦੇ ਹਾਂ। ਉਚਿੱਤਤਾ ਦੀ ਧਾਰਨਾ। ਉਚਿੱਤਤਾ ਹੁੰਦਾ ਕੀ ਆ? ਮਤਲਬ ਵੀ ਜਦੋਂ ਆਪਾਂ ਕਹਿ ਦਿੰਦੇ ਵੀ ਆਹ ਗੱਲ ਬਿਲਕੁਲ ਸਹੀ ਆ, ਠੀਕ ਆ, ਯਾਨੀ ਕਿ ਸਾਨੂੰ ਵਿਸ਼ਵਾਸ ਹੈ ਕਿ ਕੰਮ ਤੂੰ ਸਹੀ ਕੀਤਾ ਹੈਗਾ ਵਾ, ਤਾਂ ਉਹਨੂੰ ਆਪਾਂ ਕਹਿੰਦੇ ਉਚਿਤ, ਹੈ ਨਾ। ਤੇ ਰਾਜਨੀਤੀ ਪ੍ਰਣਾਲੀ ਵਿੱਚ ਉਚਿੱਤਤਾ ਕੀ ਆ? ਕਿ ਰਾਜਨੀਤੀ ਪ੍ਰਣਾਲੀ ਵਿੱਚ ਜਿਸ ਜੇਕਰ ਲੋਕਾਂ ਨੂੰ ਵਿਸ਼ਵਾਸ ਆ, ਸਹਿਯੋਗ ਆ, ਉਹਨੂੰ ਸਮਾਨਤਾ ਦੇ ਰਹੇ ਆ ਕਿ ਆਹ ਜਿਹੜਾ ਸਾਡਾ ਪੋਲੀਟੀਕਲ ਸਿਸਟਮ ਆ, ਆਹ ਜਿਹੜੀ ਸਰਕਾਰਾਂ ਵਾ, ਉਹ ਬਿਲਕੁਲ ਸਹੀ ਕੰਮ ਕਰ ਰਹੀਆਂ, ਸਾਡੇ ਲਈ ਸਹੀ ਕਾਨੂੰਨ ਬਣਾ ਰਹੀਆਂ ਹੈਗੀਆਂ ਵਾ, ਤਾਂ ਆਪਾਂ ਉਹਨੂੰ ਸਪੋਰਟ ਕਰਦੇ ਹੈਗੇ ਆ, ਤਾਂ ਉਸ ਨੂੰ ਕਿਹਾ ਜਾਂਦਾ ਉਚਿੱਤਤਾ ਦੀ ਧਾਰਨਾ। ਕਹਿੰਦਾ ਕਿ ਰਾਜ ਪ੍ਰਬੰਧ ਹਰਮਨ ਪਿਆਰੇ ਪਿਆਰਤਾ ਲਈ ਦਾ ਉਚਿਤ ਹੋਣਾ ਜ਼ਰੂਰੀ ਆ। ਉਸ ਦੇਸ਼ ਦੇ ਪੋਲੀਟੀਕਲ ਸਿਸਟਮ ਨੂੰ ਹੀ ਵਧੀਆ ਕਿਹਾ ਜਾਂਦਾ ਜਿਸ ਵਿੱਚ ਉਚਿੱਤਤਾ ਦੀ ਧਾਰਨਾ ਹੋਵੇ, ਯਾਨੀ ਕਿ ਉਚਿਤ ਹੋਵੇ, ਠੀਕ ਹੋਵੇ ਬਿਲਕੁਲ। ਜਿਹੜਾ ਰਾਜ ਪ੍ਰਬੰਧ ਉਚਿਤ ਹੋਵੇਗਾ, ਲੋਕੀ ਉਹਦਾ ਵੱਧ ਤੋਂ ਵੱਧ ਸਤਿਕਾਰ ਕਰਨਗੇ, ਨੈਚੁਰਲੀ ਉਹ ਸਰਕਾਰ ਬਹੁਤ ਜ਼ਿਆਦਾ ਹਰਮਨ ਪਿਆਰੀ ਹੋਵੇਗੀ। ਲੇਕਿਨ ਜਿਹਦਾ ਰਾਜ ਪ੍ਰਬੰਧ ਬਿਲਕੁਲ ਠੀਕ ਨਹੀਂ ਹੋਏਗਾ, ਯਾਨੀ ਕਿ ਉਹਨਾਂ ਨੂੰ ਲੋਕਾਂ ਨੂੰ, ਉੱਥੇ ਦੇ ਲੋਕਾਂ ਨੂੰ ਸਰਕਾਰ ਵਿੱਚ ਵਿਸ਼ਵਾਸ ਹੀ ਨਹੀਂ ਹੈਗਾ, ਹੈ ਨਾ, ਉਹ ਉਸ ਦੇ ਕਾਨੂੰਨਾਂ ਦਾ ਸਤਿਕਾਰ ਹੀ ਨਹੀਂ ਕਰ ਰਹੇ, ਤਾਂ ਉਹ ਸਰਕਾਰ ਜ਼ਿਆਦਾ ਚਿਰ ਟਿਕ ਨਹੀਂ ਸਕਦੀ। ਲਿਪਸਟ ਨੇ ਵੀ ਕਿਹਾ ਕਿ ਕਿਸੇ ਵਿਸ਼ੇਸ਼ ਲੋਕਤੰਤਰ ਦੀ ਸਥਿਰਤਾ ਕੇਵਲ ਆਰਥਿਕ ਵਿਕਾਸ 'ਤੇ ਨਹੀਂ ਹੁੰਦੀ। ਇਹ ਨਹੀਂ ਕਿ ਉਹਨਾਂ ਦਾ ਆਰਥਿਕ ਵਿਕਾਸ ਬਹੁਤ ਜ਼ਿਆਦਾ ਵਧੀਆ ਤੇ ਇਸ ਕਰਕੇ ਉਹ ਸਰਕਾਰ ਟਿਕੀ ਹੋਈ ਆ। ਇਸ ਕਰਕੇ ਹੁੰਦੀ ਆ ਕਿ ਉਹਨਾਂ ਦਾ ਪੋਲੀਟੀਕਲ ਸਿਸਟਮ ਵਿੱਚ ਜਿਹੜਾ ਹੈਗੀ ਆ ਕਿੰਨੀ ਕੁ ਉਚਿੱਤਤਾ ਹੈਗੀ ਆ, ਇਸ 'ਤੇ ਡਿਪੈਂਡ ਕਰਦੀ ਹੈਗੀ ਆ। ਉਚਿੱਤਤਾ ਦੀ ਧਾਰਨਾ ਕੇਵਲ ਰਾਜਨੀਤਿਕ ਸਥਿਰਤਾ ਜਾਂ ਰਾਜਨੀਤਿਕ ਪ੍ਰਣਾਲੀ ਦੇ ਹਰਮਨ ਪਿਆਰਤਾ ਨੂੰ ਪਰਖਣ ਦੀ ਕਸਵੱਟੀ ਨਹੀਂ, ਸਗੋਂ ਇਹ ਰਾਜਨੀਤਿਕ ਪ੍ਰਣਾਲੀ ਦਾ ਮੁਲਾਂਕਣ ਤੇ ਵਿਸ਼ਲੇਸ਼ਣ ਵੀ ਕਰਦੀ ਆ ਕਿ ਕਿਹੜੀ ਸਰਕਾਰ ਕਿਉਂ ਹਰਮਨ ਪਿਆਰੀ ਆ ਤੇ ਕਿਉਂ ਸਥਿਰ ਵਾ ਤੇ ਕਿੰਨਾ ਕੁ ਚਿਰ ਟਿਕੀ ਰਹਿੰਦੀ ਆ, ਉਹਦੇ ਪਿੱਛੇ ਕਾਰਨ ਕੀ ਆ। ਉਹ ਜਦੋਂ ਆਪਾਂ ਸਾਰੇ ਕਾਰਨ ਲੱਭਦੇ ਆ ਤਾਂ ਉਸ ਨੂੰ ਆਪਾਂ ਕਹਿੰਦੇ ਉਚਿੱਤਤਾ ਦੀ ਧਾਰਨਾ, Concept of legitimacy. Actually ਇਹ ਵਰਡ ਆਇਆ ਕਿੱਥੋਂ? ਕਹਿੰਦਾ ਇਹ ਵਰਡ ਜਿਹੜਾ ਇੰਗਲਿਸ਼ ਵਿੱਚ ਆਪਾਂ ਇਸ ਨੂੰ ਲੈਜੀਟੀਮੇਟ ਕਹਿੰਦੇ ਆ, ਪੰਜਾਬੀ ਵਿੱਚ ਜਿਹੜਾ ਹੈਗਾ ਵਾ ਉਹ ਅਨੁਵਾਦ ਆ ਉਚਿੱਤਤਾ। ਇੰਗਲਿਸ਼ ਵਿੱਚ ਇਹਨੂੰ ਬੋਲਦੇ ਲੈਜੀਟੀਮੇਟ ਤੇ ਪੰਜਾਬੀ ਵਿੱਚ ਕੀ ਬੋਲਦੇ ਆਪਾਂ ਇਹਨੂੰ? ਉਚਿੱਤਤਾ। ਐਕਚੁਅਲੀ ਇਹ ਭਾਸ਼ਾ ਜਿਹੜਾ ਹੈਗਾ ਲਤੀਨੀ ਭਾਸ਼ਾ ਦਾ ਸ਼ਬਦ ਲੈਜੀਟੀਮੇਟਸ ਤੋਂ ਬਣਿਆ, ਜਿਹਦਾ ਅਰਥ ਸੀ ਕਾਨੂੰਨੀ ਜਾਂ ਵਿਧਾਨਕ।
ਇਸ ਦਾ ਅਰਥ ਹੈ ਕਿ ਕਾਨੂੰਨ ਅਨੁਸਾਰ ਜੋ ਵੀ ਕੰਮ ਕੀਤਾ ਸੀ ਉਹ ਬਿਲਕੁਲ ਠੀਕ ਹੋਵੇਗਾ। ਪਰੰਤੂ ਇਹ ਪੁਰਾਣੇ ਸਮਿਆਂ 'ਚ ਇਹ ਚੀਜ਼ਾਂ ਗੱਲ ਕਹੀ ਜਾਂਦੀ ਹੈ, ਪਰੰਤੂ ਵਰਤਮਾਨ ਸਮੇਂ ਵਿੱਚ ਉਚਿਤਤਾ ਦਾ ਵੱਖਰਾ ਹੀ ਅਰਥ ਲਿਆ ਜਾਂਦਾ ਹੈ। ਇਹ ਜ਼ਰੂਰੀ ਨਹੀਂ ਕਿ ਹਰ ਕਾਨੂੰਨੀ ਕੰਮ ਜਿਹੜਾ ਬਿਲਕੁਲ ਠੀਕ ਹੀ ਹੋਵੇ। ਉਚਿਤਤਾ ਦੀ ਪ੍ਰਾਪਤੀ ਲਈ ਜਨਤਾ ਦਾ ਵਿਸ਼ਵਾਸ, ਸਹਿਯੋਗ ਤੇ ਮਾਨਤਾ ਹੋਣੀ ਚਾਹੀਦੀ ਹੈਗੀ ਆ। ਫਿਰ ਤੁਸੀਂ ਕੋਈ ਦੋ ਤਿੰਨ ਡੈਫੀਨੇਸ਼ਨ ਲਿਖ ਸਕਦੇ ਹੈਗੇ ਹੋ। ਰਾਬਰਟ ਏ ਡਾਲ ਕੀ ਕਹਿੰਦਾ ਹੈ ਕਿ ਰਵਾਇਤੀ ਤੌਰ ਤੇ ਸਰਕਾਰ ਨੂੰ ਉਸੇ ਵੇਲੇ ਹੀ ਉਚਿਤਤਾਪੂਰਨ ਕਿਹਾ ਜਾ ਸਕਦਾ ਹੈ ਜਦੋਂ ਉਹਨਾਂ ਨੇ ਲੋਕਾਂ ਨੂੰ, ਜਿਨ੍ਹਾਂ ਨੂੰ ਆਦੇਸ਼ ਦਿੱਤਾ ਜਾਂਦਾ ਹੈ, ਉਹ ਵਿਸ਼ਵਾਸ ਹੋਵੇ ਕਿ ਜਿਹੜੀਆਂ ਸਰਕਾਰ ਦੀਆਂ ਸੰਰਚਨਾਵਾਂ, ਸੰਰਚਨਾਵਾਂ ਕਿੰਨੀਆਂ? ਕਾਰਜਪਾਲਿਕਾ, ਵਿਧਾਨਪਾਲਿਕਾ ਤੇ ਨਿਆਂਪਾਲਿਕਾ, ਤੇ ਸਰਕਾਰ ਦੇ ਜਿਹੜੇ ਕੰਮ ਵਾ, ਜਿਹੜੇ ਉਹਨੇ ਫੈਸਲੇ ਲਏ ਆ ਜਾਂ ਨੀਤੀਆਂ ਬਣਾਈਆਂ ਜਾਂ ਜਿਹੜੇ ਸਰਕਾਰੀ ਅਧਿਕਾਰੀ ਹੈ ਜਾਂ ਨੇਤਾ ਵਾ, ਉਹ ਦੁ ਆਪਣੇ ਦੇਸ਼ ਦੇ ਲੋਕਾਂ ਲਈ ਚੰਗੇ ਕੰਮ ਕਰ ਰਹੇ ਹਨ ਜਾਂ ਸੰਖੇਪ ਵਿੱਚ ਪਾਬੰਦੀ ਵਾਲੇ ਕਾਨੂੰਨ ਬਣਾਉਣ ਦਾ ਅਧਿਕਾਰ ਰੱਖਦੇ ਹਨ। ਜੇਕਰ ਇਹ ਸਾਰੀਆਂ ਚੀਜ਼ਾਂ ਹੈਗੀਆਂ ਤੇ ਨੈਚੁਰਲੀ ਉੱਥੋਂ ਦੇ ਪੋਲੀਟੀਕਲ ਸਿਸਟਮ ਵਿੱਚ ਲੈਜੀਟੀਮੇਸੀ ਪਾਈ ਜਾਂਦੀ ਆ। ਇਸੇ ਤਰ੍ਹਾਂ ਹੀ ਐਸ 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 ਐਮ ਲਿਪਸਟ ਕਹਿੰਦਾ ਹੈਗਾ ਵਾ ਕਿ ਉਚਿਤਤਾ ਕੀ ਆ? ਉਚਿਤਤਾ ਭਾਵ ਉਸ ਸਿਸਟਮ ਦੀ ਯੋਗਤਾ ਨੂੰ ਪਰਖਣਾ ਵਾ ਜਿਹਦੇ ਵਿੱਚ ਵਿਸ਼ਵਾਸ ਪੈਦਾ ਕੀਤਾ ਜਾਵੇ ਕਿ ਵਾਕਈ ਜੋ ਤੁਸੀਂ ਕੰਮ ਕਰ ਰਹੇ ਹੋ ਬਿਲਕੁਲ ਸਹੀ ਆ। ਜੋ ਸਾਡੀਆਂ ਮੰਨ ਲਓ ਸੰਸਦੀ ਪ੍ਰਣਾਲੀ ਆ, ਹੈ ਨਾ, ਜੋ ਸੈਂਟਰ ਵਿੱਚ ਲੋਕ ਸਭਾ ਸਾਡੀ ਆ ਜਾਂ ਸੀ ਐਮ ਆ ਸਾਡਾ, ਪੀ ਐਮ ਆ ਜਾਂ ਰਾਸ਼ਟਰਪਤੀ ਆ, ਜਾਂ ਮੰਨ ਲਓ ਜੋ ਪੋਲੀਟੀਕਲ ਸਿਸਟਮ ਵਿੱਚ ਆ ਰਿਹਾ, ਉਹ ਬਿਲਕੁਲ ਸਹੀ ਤਰ੍ਹਾਂ ਕੰਮ ਕਰ ਰਹੇ ਨੇ, ਉਸ ਨੂੰ ਉਚਿਤਤਾ ਕਿਹਾ ਜਾਏਗਾ। ਤੇ ਵਰਤਮਾਨ ਰਾਜਨੀਤਿਕ ਸੰਸਥਾਵਾਂ ਸਮਾਜ ਲਈ ਸਭ ਤੋਂ ਵਧੀਆ ਢੁਕਵੀਆਂ ਹਨ। ਇਸੇ ਤਰ੍ਹਾਂ ਹੀ ਕੋਹਨ ਅਲਫਰਡ ਇੱਕ ਡੈਫੀਨੇਸ਼ਨ ਦਿੰਦਾ ਹੈ ਕਿ ਉਚਿਤਤਾ ਕੀ ਹੈ। ਉਚਿਤਤਾ ਦਾ ਅਰਥ ਸ਼ਾਸਕ ਅਤੇ ਸ਼ਾਸਿਤ। ਸ਼ਾਸਕ ਕੌਣ ਹੁੰਦੇ? ਜਿਹੜੇ ਵੀ ਐਮ ਐਲ ਏ, ਐਮ ਪੀ ਬਣੇ ਨੇ, ਸੈਂਟਰ 'ਚ ਮਿਨਿਸਟਰ ਬਣੇ ਨੇ, ਠੀਕ ਆ, ਜਾਂ ਤੁਹਾਡੇ ਮੰਨ ਲਓ ਕਿ ਪੰਜਾਬ ਸਰਕਾਰ 'ਚ ਮਿਨਿਸਟਰ ਵਗੈਰਾ ਨੇ, ਉਹ ਸਾਰੇ ਸ਼ਾਸਕ ਨੇ, ਠੀਕ ਆ। ਸ਼ਾਸਿਤ ਜਿਨ੍ਹਾਂ 'ਤੇ ਕਾਨੂੰਨ ਬਣ ਰਿਹਾ, ਜਿਵੇਂ ਕਿ ਆਮ ਜਨਤਾ। ਸ਼ਾਸਕਾਂ ਅਤੇ ਸ਼ਾਸਨਾਂ ਵਿਚਕਾਰ ਇੱਕ ਸਮਝੌਤੇ ਦੀ ਪ੍ਰਵਾਨਗੀ ਹੈ ਅਤੇ ਇਸ ਦੇ ਅਤਿਅੰਤ ਆਰੰਭਕ ਰੂਪ ਵਿੱਚ ਇਹ ਲੋਕਾਂ ਦੁਆਰਾ ਇੱਕ ਸਮਝੌਤਾ ਜਿਸ ਅਧੀਨ ਲੋਕ ਜਿਉਂਦੇ ਰਹਿਣ ਅਤੇ ਜੇਲ੍ਹ ਤੋਂ ਬਾਹਰ ਰਹਿਣ ਦੇ ਬਦਲੇ ਸਰਕਾਰ ਦੇ ਆਦੇਸ਼ਾਂ ਦੀ ਪਾਲਣਾ ਕਰਨ ਅਤੇ ਕਰਾਂ ਦੀ ਅਦਾਇਗੀ ਸਵੀਕਾਰ ਕਰਦੇ ਹਨ। ਸਿੱਟਾ: ਉੱਪਰ ਲਿਖਿਆ ਪਰਿਭਾਸ਼ਾ ਪੜ੍ਹਨ ਪਿੱਛੋਂ ਆਪਾਂ ਇਹ ਕਹਿ ਸਕਦੇ ਹਾਂ ਕਿ ਉਚਿਤਤਾ ਕੀ ਆ। ਉਚਿਤਤਾ ਕੀ ਇੱਕ ਪ੍ਰਵਾਨਗੀ ਆ। ਕਿਹਦੀ ਪ੍ਰਵਾਨਗੀ ਆ? ਜਿਹੜੀ ਲੋਕਾਂ ਨੇ ਪੋਲੀਟੀਕਲ ਸਿਸਟਮ ਨੂੰ ਦਿੱਤੀ ਹੋਈ ਆ ਕਿ ਵਾਕਿਆ ਤੁਹਾਨੂੰ ਅਸੀਂ ਚੁਣਦੇ ਹਾਂ, ਤੁਸੀਂ ਸਾਡੇ ਲਈ ਆਹ ਕਾਨੂੰਨ ਬਣਾਓ ਤੇ ਅਸੀਂ ਉਸ ਚੀਜ਼ ਨੂੰ ਐਕਸੈਪਟ ਕਰਾਂਗੇ, ਉਸ ਚੀਜ਼ ਨੂੰ ਫੋਲੋ ਕਰਾਂਗੇ। ਅਜਿਹੀ ਪ੍ਰਵਾਨਗੀ ਦਾ ਤਾਂ ਡਰ ਨਹੀਂ ਹੁੰਦਾ, ਸਗੋਂ ਉਹਨਾਂ ਸੰਸਥਾਵਾਂ ਵਿੱਚ ਵਿਸ਼ਵਾਸ ਹੁੰਦਾ ਹੈ। ਜੇ ਡਰ ਹੋਵੇਗਾ ਤਾਂ ਉਹ ਉਚਿਤਤਾ ਦੀ ਧਾਰਨਾ ਨਹੀਂ ਹੋਏਗੀ, ਉਹ ਸਿਸਟਮ ਸਹੀ ਤਰ੍ਹਾਂ ਨਹੀਂ ਚੱਲ ਪਾਏਗਾ। ਪਰ ਜੇ ਲੋਕਾਂ ਦਾ ਵਿਸ਼ਵਾਸ ਉਹਨਾਂ ਵਿੱਚ ਹੈਗਾ ਕਿ ਵਾਕਈ ਜੋ ਅਸੀਂ ਸਰਕਾਰ ਚੁਣੀ ਆ ਉਹ ਸਹੀ ਤਰ੍ਹਾਂ ਕੰਮ ਕਰੇਗੀ, ਸਹੀ ਕਾਨੂੰਨ ਬਣਾਵੇਗੀ, ਸਾਡਾ ਸੰਵਿਧਾਨ ਸਹੀ ਤਰ੍ਹਾਂ ਕੰਮ ਕਰੇਗਾ, ਤਾਂ ਉੱਥੇ ਉਚਿਤਤਾ ਆ ਜਾਵੇਗੀ। ਹੁਣ ਇਹਨਾਂ ਮੀਨਿੰਗ ਤੇ ਡੈਫੀਨੇਸ਼ਨ ਦੇ ਆਧਾਰ 'ਤੇ ਇਹਦੀਆਂ ਵਿਸ਼ੇਸ਼ਤਾਵਾਂ ਕਹਿੰਦੇ ਆ, ਜਿਹੜਾ ਕਿ ਸਾਡੇ ਦੋ ਕੁਐਸਚਨ ਬਣ ਰਹੇ ਆ ਕਿ ਇਹਦੀਆਂ ਵਿਸ਼ੇਸ਼ਤਾਵਾਂ ਜਾਂ ਕਹਿ ਲਓ ਨੇਚਰ ਵਗੈਰਾ, ਠੀਕ ਹੈ।
ਐਂਡ ਇਹਦੀਆਂ ਟਾਈਪਸ ਜਾਂ Kinds ਦੱਸੋ। ਪਹਿਲੀ ਇਹਦੀ ਵਿਸ਼ੇਸ਼ਤਾ ਇਹ ਆ ਕਿ ਉਚਿਤਤਾ ਵਿੱਚ ਵਿਸ਼ਵਾਸ ਪੈਦਾ ਕਰਨ ਦੀ ਯੋਗਤਾ ਹੋਣੀ ਚਾਹੀਦੀ ਆ। ਕਿਸੇ ਵੀ ਰਾਜਨੀਤਿਕ ਪ੍ਰਣਾਲੀ ਜਾਂ ਸੰਸਥਾ ਦੀ ਉਚਿਤਤਾ ਇਸ ਗੱਲ 'ਤੇ ਨਿਰਭਰ ਕਰਦੀ, ਮੰਨ ਲਓ ਇੰਡੀਆ ਦਾ ਪੋਲੀਟੀਕਲ ਸਿਸਟਮ ਆ, ਹੈ ਨਾ, ਉਹਦੀ ਲੈਜੀਟੀਮੇਸੀ ਇਸ 'ਤੇ ਗੱਲ 'ਤੇ ਡਿਪੈਂਡ ਕਰਦੀ ਹੈ ਕਿ ਉੱਥੋਂ ਦੇ ਲੋਕ, ਯਾਨੀ ਕਿ ਇੰਡੀਅਨ ਦੇ ਲੋਕਾਂ ਦਾ ਸਾਡੇ ਸੰਵਿਧਾਨ ਵਿੱਚ, ਸਾਡੇ ਜਿਹੜੇ ਹੈਗੇ ਆ, ਜਿਹੜੇ ਸੀ ਐਮ ਪੀ ਐਮ ਆ, ਸਾਡਾ ਜਿਹੜਾ ਸੰਵਿਧਾਨ ਆ, ਸਾਡੀ ਨਿਆਂਪਾਲਿਕਾ ਵਾ, ਉਹਦੇ ਵਿੱਚ ਲੋਕਾਂ ਦਾ ਕਿੰਨਾ ਕੁ ਜ਼ਿਆਦਾ ਵਿਸ਼ਵਾਸ ਹੈ, ਠੀਕ ਹੈ। ਅਤੇ ਉਚਿਤਤਾ ਵਿੱਚ ਵਿਸ਼ਵਾਸ ਪੈਦਾ ਕਰਨ ਦੀ ਯੋਗਤਾ ਹੁੰਦੀ ਹੈ। ਇਹ ਵਿਸ਼ਵਾਸ ਪੈਦਾ ਹੋ ਜਾਣ, ਲੋਕ ਸੁਭਾਵਿਕ ਹੀ ਫਿਰ ਨੈਚੁਰਲੀ ਉਸ ਦੇ ਹੁਕਮਾਂ ਦੀ ਪਾਲਣਾ ਕਰਦੇ ਹਨ। ਨੈਕਸਟ ਹੈਗਾ, ਉਚਿਤਤਾ ਸ਼ਕਤੀ ਦੇ ਪ੍ਰਯੋਗ ਨੂੰ ਘੱਟ ਕਰਦੀ ਹੈ। ਮੰਨ ਲਓ ਕਿ ਜੇਕਰ ਕਾਨੂੰਨਾਂ ਨੂੰ ਸਹਿਜ ਸੁਭਾਅ ਨਾਲ ਲੋਕੀ ਸਵੀਕਾਰ ਕਰ ਰਹੇ ਆ, ਫੋਲੋ ਕਰ ਰਹੇ ਆ, ਤੇ ਫਿਰ ਸਰਕਾਰ ਨੂੰ ਪੁਲਿਸ, ਜੇਲ੍ਹਾਂ, ਇਹ ਸਜ਼ਾਵਾਂ ਦੀ ਤਾਂ ਲੋੜ ਨਹੀਂ ਪਏਗੀ, ਲੋੜ ਨਹੀਂ ਪਏਗੀ, ਯਾਨੀ ਕਿ ਇਹ ਚੀਜ਼ਾਂ ਦੀ ਸ਼ਕਤੀ ਦਾ ਪ੍ਰਯੋਗ ਕਰਨ ਦੀ ਲੋੜ ਹੀ ਨਹੀਂ ਪਵੇਗੀ। ਅਸੀਂ ਇਹ ਨਹੀਂ ਕਹਿ ਸਕਦੇ ਕਿ ਉਚਿਤਤਾ ਦੇ ਆ ਜਾਣ ਨਾਲ ਸ਼ਕਤੀ ਦਾ ਪ੍ਰਯੋਗ ਖਤਮ ਹੋ ਜਾਂਦਾ, ਬਟ ਜੇਕਰ ਉਚਿਤਤਾ ਦਾ ਪ੍ਰਯੋਗ ਹੋ ਜਾਂਦਾ ਹੈਗਾ ਵਾ ਤੇ ਸ਼ਕਤੀ ਦਾ ਪ੍ਰਯੋਗ ਘੱਟ ਹੋ ਜਾਂਦਾ ਹੈ, ਫਿਰ ਤੁਹਾਨੂੰ ਦੰਡ ਦੇਣ ਦੀ ਲੋੜ ਨਹੀਂ ਪੈਂਦੀ ਹੈਗੀ। ਵਿਸ਼ਵਾਸ ਦੀ ਭਾਵਨਾ ਪੈਦਾ ਹੋ ਜਾਂਦੀ ਹੈ, ਲੋਕਾਂ ਲੋਕੀ ਤਰਕ ਦੇ ਆਧਾਰ 'ਤੇ ਕਿਸੇ ਰਾਜਨੀਤਿਕ ਪ੍ਰਣਾਲੀ ਦੀ ਉਚਿਤਤਾ ਸਵੀਕਾਰ ਕਰ ਲੈਂਦੇ ਹਨ ਅਤੇ ਫਿਰ ਇਹੋ ਜਿਹੜੀ ਪ੍ਰਣਾਲੀ ਆ ਉਹ ਸੱਤਾ ਵਿੱਚ ਬਣੇ ਰਹਿਣ ਲਈ ਸ਼ਕਤੀ ਦਾ ਪ੍ਰਯੋਗ ਨਹੀਂ ਕਰਦੇ, ਸਗੋਂ ਉਚਿਤਤਾ ਦਾ ਗੁਣ ਧਾਰਨ ਕਰ ਲੈਂਦੇ ਆ। ਉਚਿਤਤਾ ਹੀ ਜਿਹੜੀ ਪਾਵਰ ਆ, ਜਿਹੜਾ ਆਪਾਂ ਪਿੱਛੇ ਚੈਪਟਰ ਪੜ੍ਹ ਚੁੱਕੇ ਹਾਂ, ਪਾਵਰ ਕੀ? ਜਿੱਥੇ ਪਿੱਛੇ ਸਾਨੂੰ ਦੰਡ ਜਾਂ ਸਜ਼ਾ ਦਾ ਡਰ ਹੁੰਦਾ ਹੈਗਾ ਵਾ, ਹੈ ਨਾ। ਇਹ ਸ਼ਕਤੀ ਨੂੰ ਕਿਹਦੇ ਵਿੱਚ ਬਦਲਦੀ ਆ? ਸੱਤਾ ਵਿੱਚ ਬਦਲਦੀ ਹੈਗੀ ਆ। ਉਚਿਤਤਾ ਸ਼ਕਤੀ ਨੂੰ ਸੱਤਾ 'ਚ ਕਿਵੇਂ ਬਦਲਦੀ ਆ? ਜਿੱਥੇ ਕੇਵਲ ਸ਼ਕਤੀ ਦਾ ਹੀ ਪ੍ਰਯੋਗ ਹੁੰਦਾ, ਉੱਥੇ ਸੱਤਾ ਨਹੀਂ ਹੋ ਸਕਦੀ। ਮੰਨ ਲਓ ਜਿੱਥੇ ਸਾਨੂੰ ਸਿਰਫ ਅਸੀਂ ਸਜ਼ਾ ਦੇ ਡਰ ਕਰਕੇ ਹੀ ਉਹ ਕਾਨੂੰਨਾਂ ਨੂੰ ਫੋਲੋ ਕਰਦੇ ਹਾਂ, ਉੱਥੇ ਸੱਤਾ ਨਹੀਂ ਹੋ ਸਕਦੀ। ਪਰ ਜੇਕਰ ਅਸੀਂ ਇਸ ਕਰਕੇ ਕਾਨੂੰਨ ਨੂੰ ਫੋਲੋ ਕਰ ਰਹੇ ਹਾਂ ਕਿ ਉਹ ਸਾਡੇ ਲਈ ਲਾਭਦਾਇਕ ਨੇ, ਸਾਡੇ ਲਾਈਫ ਨੂੰ ਮਤਲਬ ਇੱਕ ਨਿਯਮਬੱਧ ਬਣਾਉਂਦੇ ਹਨ, ਠੀਕ ਆ, ਸਮਾਜ ਵਧੀਆ ਬਣਿਆ ਰਹੇਗਾ, ਤਾਂ ਉਹ ਫਿਰ ਸੱਤਾ ਹੈ। ਜਿੱਥੇ ਸ਼ਕਤੀ ਹੈ ਉਚਿਤਤਾ ਪ੍ਰਾਪਤ ਕਰ ਲੈਂਦੀ ਹੈ, ਉੱਥੇ ਸੱਤਾ ਆਉਂਦੀ ਹੈ। ਸ਼ਕਤੀ ਵਿੱਚ ਉਚਿਤਤਾ ਦਾ ਗੁਣ ਆ ਜਾਂਦਾ ਹੈ ਅਤੇ ਡਰ ਖਤਮ ਹੋ ਜਾਂਦਾ ਹੈ, ਵਿਸ਼ਵਾਸ ਪੈਦਾ ਹੋ ਜਾਂਦਾ ਹੈ। ਕਹਿਣ ਦਾ ਭਾਵ ਕਿ ਉਚਿਤ ਸ਼ਕਤੀ ਹੀ ਐਕਚੁਅਲੀ ਸੱਤਾ ਹੁੰਦੀ ਹੈ। ਉਚਿਤਤਾ ਰਾਜਨੀਤਿਕ ਪ੍ਰਣਾਲੀ ਦੀ ਪ੍ਰਭਾਵਤਾ ਨੂੰ ਨਿਰਧਾਰਤ ਕਰਦੀ ਹੈ। ਕਿਵੇਂ? ਵੀ ਜੇਕਰ ਵਾਕਿਆ ਹੀ ਲੋਕੀ ਸਹਿਜ ਸੁਭਾਅ ਨਾਲ ਸਾਰੇ ਕਾਨੂੰਨਾਂ ਨੂੰ ਫੋਲੋ ਕਰੀ ਜਾਂਦੇ ਆ, ਕਿਉਂਕਿ ਉਹਨਾਂ ਨੂੰ ਆਪਣੇ ਪੋਲੀਟੀਕਲ ਸਿਸਟਮ 'ਤੇ ਪੂਰਾ ਵਿਸ਼ਵਾਸ ਆ ਕਿ ਸਾਡੇ ਲਈ ਬਹੁਤ ਵਧੀਆ ਕੰਮ ਕਰ ਰਹੇ ਆ, ਅਤੇ ਨੈਚੁਰਲੀ ਉਹਦਾ ਪ੍ਰਭਾਵ ਬਣਿਆ ਰਹੇਗਾ। ਕਿਸੇ ਵੀ ਰਾਜਨੀਤਿਕ ਪ੍ਰਣਾਲੀ ਦੀ ਪ੍ਰਭਾਵਤਾ ਉਸ ਦੀ ਉਚਿਤਤਾ 'ਤੇ ਨਿਰਭਰ ਕਰਦੀ ਹੈ। ਸਰਕਾਰੀ ਕਿਸਮ ਭਾਵੇਂ ਕੋਈ ਕਿਉਂ ਨਾ ਹੋਵੇ, ਭਾਵੇਂ ਉਹ ਤਾਨਾਸ਼ਾਹੀ ਆ, ਜਿਵੇਂ ਹਿਟਲਰ ਸੀ, ਹੈ ਨਾ, ਹਿਟਲਰ ਤਾਨਾਸ਼ਾਹੀ, ਪਰ ਉਹਨੇ ਇੰਨਾ ਕੁ ਲੋਕਾਂ ਨੂੰ ਪ੍ਰਭਾਵਿਆ ਭਰਮਾਇਆ ਕਿ ਆਪਣੇ ਦੇਸ਼ ਨੂੰ ਸਭ ਤੋਂ ਸੁਪੀਰੀਅਰ ਬਣਾਉਣਾ, ਤਾਂ ਇਸ ਕਰਕੇ ਤੁਸੀਂ ਵੱਧ ਤੋਂ ਵੱਧ ਆਰਮੀ ਵਿੱਚ ਸਿਲੈਕਟ ਹੋਵੋ ਅਤੇ ਫਿਰ ਮੈਂ ਤੁਹਾਡੇ ਲਈ ਵਧੀਆ ਕਾਨੂੰਨ ਬਣਾ ਕੇ ਲੈ ਕੇ ਆਵਾਂਗਾ। ਅਤੇ ਲੋਕਾਂ ਨੇ ਉਹਦੇ ਵਿੱਚ ਦੇਸ਼ ਭਗਤੀ ਜਗਾਉਣੀ ਸ਼ੁਰੂ ਕਰ ਦਿੱਤੀ। ਤਾਂ ਉਹ ਤਾਨਾਸ਼ਾਹ ਵੀ ਜਿਹੜਾ ਹੈਗਾ, ਉਹਨੇ ਆਪਣੀ ਸ਼ਕਤੀ ਨੂੰ ਉਚਿਤਤਾ ਵਿੱਚ ਚੇਂਜ ਕਰ ਲਿਆ। ਕਹਿੰਦਾ ਸਰਕਾਰ ਦੀ ਕਿਸਮ ਕੋਈ ਵੀ ਕਿਉਂ ਨਾ ਹੋਵੇ, ਪਰੰਤੂ ਜੇਕਰ ਉਸ ਵਿੱਚ ਉਚਿਤਤਾ ਦਾ ਗੁਣ ਆ ਜਾਂਦਾ ਤਾਂ ਵਧੇਰੇ ਪ੍ਰਭਾਵਸ਼ਾਲੀ ਹੁੰਦੀ ਹੈ। ਇਹ ਕਾਰਨ ਹੈ ਕਿ ਕਈ ਵਾਰ ਜਿਹੜੇ ਸ਼ਕਤੀਸ਼ਾਲੀ ਤਾਨਾਸ਼ਾਹ ਹੁੰਦੇ ਆ, ਉਹਨਾਂ ਵਿੱਚ ਵੀ ਉਚਿਤਤਾ ਦਾ ਗੁਣ ਆ ਜਾਂਦਾ ਅਤੇ ਉਹ ਸਰਕਾਰ ਸਥਿਰ ਹੋ ਜਾਂਦੀ ਹੈਗੀ ਆ। ਸਹਿਮਤੀ ਅਤੇ ਪ੍ਰਵਾਨਗੀ ਉਚਿਤਤਾ ਦਾ ਆਧਾਰ ਹੈ, ਯਾਨੀ ਕਿ ਜਿੱਥੇ ਵੀ ਉਚਿਤਤਾ ਦੀ ਗੁਲ ਗੱਲ ਹੋਵੇਗੀ, ਉੱਥੇ ਲੋਕਾਂ ਨੇ ਆਪਣੀ ਸਹਿਮਤੀ ਅਤੇ ਪ੍ਰਵਾਨਗੀ ਵੀ ਦਿੱਤੀ ਹੋਏਗੀ। ਜਿਵੇਂ ਆਪਾਂ ਸਰਕਾਰਾਂ ਚੁਣਦੇ ਹਾਂ, ਲੋਕ ਸਭਾ ਦੀ ਚੋਣਾਂ ਚੁਣਦੇ ਹਾਂ, ਅਤੇ ਅਸੀਂ ਆਪ ਹੀ ਉਹਨਾਂ ਨੂੰ ਵੋਟਾਂ ਦੁਆਰਾ ਚੁਣਦੇ ਹਾਂ ਨਾ, ਆਪ ਹੀ ਸਹਿਮਤੀ ਦਿੰਦੇ ਹਾਂ ਅਤੇ ਆਪ ਹੀ ਪ੍ਰਵਾਨਗੀ ਦਿੰਦੇ ਹਾਂ ਕਿ ਵਾਕਈ ਇਸ ਪਾਰਟੀ ਨੂੰ ਅਸੀਂ ਮੈਜੋਰਟੀ ਦੇ ਕੇ ਸਰਕਾਰ ਚੁਣਿਆ ਹੋਇਆ ਹੈ। ਕਹਿੰਦਾ ਉਚਿਤਤਾ ਸਹਿਮਤੀ ਅਤੇ ਪ੍ਰਵਾਨਗੀ ਦੇ ਆਧਾਰ 'ਤੇ ਹੁੰਦੀ ਹੈ। ਸਮਾਜ 'ਚ ਪਹਿਲੇ ਸਮਾਜ ਦੇ ਵਧੇਰੇ ਲੋਕ ਕਿਸੇ ਵਿਵਸਥਾ 'ਤੇ ਸਹਿਮਤ ਹੁੰਦੇ ਹਨ, ਫਿਰ ਉਹ ਉਸ ਨੂੰ ਪ੍ਰਵਾਨ ਕਰਦੇ ਹਨ। ਜੇਕਰ ਸਹਿਮਤੀ ਅਤੇ ਪ੍ਰਵਾਨਗੀ ਨਹੀਂ ਹੈ ਤਾਂ ਉਚਿਤਤਾ ਨਹੀਂ ਆ ਸਕਦੀ ਹੈਗੀ। ਉਚਿਤਤਾ ਆਮ ਸਮਾਜਿਕ ਸਹਿਮਤੀ 'ਤੇ ਨਿਰਭਰ ਕਰਦੀ ਆ। ਇਹ ਨਹੀਂ ਆ ਕਿ ਫੋਰਟੀ ਸਿਕਸਟੀ, ਮਤਲਬ ਵੀ ਵੀ ਥੋੜ੍ਹੀ ਥੋੜ੍ਹੀ ਸਹਿਮਤੀ ਆ, ਮੈਜੋਰਟੀ ਹੋਏਗੀ ਉਸ ਚੀਜ਼ ਦੀ ਸਹਿਮਤੀ। ਆਪਾਂ ਨੂੰ ਪਤਾ ਜਿਹੜੀ ਪਾਰਟੀ ਜਿੱਤਦੀ ਹੈ, ਉਹਦੇ ਵਿੱਚ ਮੈਜੋਰਟੀ ਹੁੰਦੀ ਹੈ, ਥਰਡ ਬਾਈ ਫੋਰ ਹੁੰਦਾ ਹੈ। ਜੇਕਰ ਕਿਸੇ ਵਿਵਸਥਾ ਨੂੰ ਸਮਾਜ ਦੇ ਕੁਝ ਲੋਕ ਹੀ ਸਵੀਕਾਰ ਕਰ ਰਹੇ ਨੇ, ਇਸ ਨਾਲ ਉਚਿਤਤਾ ਨਹੀਂ ਆ ਜਾਂਦੀ, ਸਗੋਂ ਵਿਸ਼ਾਲ ਸਮਾਜਿਕ ਸਹਿਮਤੀ ਹੋਣੀ ਚਾਹੀਦੀ ਆ। ਜਿਵੇਂ ਮੰਨ ਲਓ ਆਪਣੀਆਂ ਪੰਜ ਸੌ ਅਠਤਾਲੀ ਸੀਟਾਂ ਨੇ, ਠੀਕ ਆ, ਨੀਅਰ ਅਬਾਊਟ ਮੰਨ ਲਓ, ਮੈਂ ਸ਼ੋਅਰ ਨਹੀਂ ਹੈਗੀ, ਤੇ ਉਹਦੇ ਵਿੱਚੋਂ ਕਿਸੇ ਪਾਰਟੀ ਨੂੰ ਨੀਅਰ ਅਬਾਊਟ ਚਾਰ ਸੌ ਸੀਟਾਂ ਮਿਲ ਜਾਂਦੀਆਂ ਨੇ। It means ਫਿਰ ਲੋਕਾਂ ਨੂੰ, ਇੰਡੀਆ ਦੇ ਲੋਕਾਂ ਨੂੰ ਉਸ ਪਾਰਟੀ ਵਿੱਚ ਵਿਸ਼ਵਾਸ ਹੈ ਮੈਕਸੀਮਮ, ਠੀਕ ਆ। ਜਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਥਰਡ ਬਾਈ ਫੋਰ। ਤੇ ਕਿਉਂ? ਕਿਉਂਕਿ ਇਸ ਇਹ ਵਿਸ਼ਵਾ ਵਿਸ਼ਾਲ ਸਹਿਮਤੀ ਜਾਂ ਪ੍ਰਵਾਨਗੀ ਕਿਸੇ ਬਾਹਰੀ ਪ੍ਰਭਾਵ ਜਾਂ ਡਰ ਦੇ ਕਾਰਨ ਨਹੀਂ। ਜੇਕਰ ਡਰ ਕਾਰਨ ਹੋਏਗਾ ਤਾਂ ਫਿਰ ਸਰਕਾਰ ਜਲਦੀ ਜਲਦੀ ਜਾਂ ਸਿਸਟਮ ਜਲਦੀ ਜਲਦੀ ਬਦਲ ਜਾਵੇਗਾ। ਉਚਿਤਤਾ ਲੋਕਾਂ ਦੀ ਕਦਰਾਂ ਕੀਮਤਾਂ ਦੇ ਵਿਸ਼ਵਾਸਾਂ ਨਾਲ ਗੂੜ੍ਹਾ ਸੰਬੰਧ ਹੁੰਦਾ ਹੈ। ਆਮ ਵੇਖਣ ਵਿੱਚ ਹੁੰਦਾ ਕਿ ਜਿਹੜੀ ਪ੍ਰਣਾਲੀ ਲੋਕਾਂ ਦੀਆਂ ਕਦਰਾਂ ਕੀਮਤਾਂ ਦੇ ਵਿਸ਼ਵਾਸਾਂ ਦੇ ਨੇੜੇ ਹੁੰਦੀ ਆ, ਲੋਕੀ ਉਸ ਨੂੰ ਛੇਤੀ ਸਵੀਕਾਰ ਕਰ ਲੈਂਦੀ ਤੇ ਉਹਦੇ ਵਿੱਚ ਉਚਿਤਤਾ ਦਾ ਗੁਣ ਲਿਆ ਦਿੰਦੀ ਆ। ਹੁਣ ਨਰਿੰਦਰ ਮੋਦੀ ਦੀ ਸਰਕਾਰ ਤੀਜੀ ਵਾਰੀ ਕਿਉਂ ਬਣ ਗਈ? ਕਿਉਂਕਿ ਸਾਨੂੰ ਪਤਾ ਸਾਡੇ ਦੇਸ਼ ਵਿੱਚ ਅੱਸੀ ਪਰਸੈਂਟ ਲੋਕ ਹਿੰਦੂ ਨੇ, ਹੈ ਨਾ? ਅਤੇ ਉਹਦੀ ਸਰਕਾਰ ਮੈਕਸੀਮਮ ਇਹੋ ਕਹਿੰਦੀ ਹੈ ਕਿ ਸੰਸਕ੍ਰਿਤੀ ਨੂੰ ਜੀਵਤ ਰੱਖੋ, ਹਿੰਦੂ ਧਰਮ ਨੂੰ ਬੜਾਵਾ ਦਿਓ, ਵੱਡੇ ਵੱਡੇ ਮੰਦਰ ਬਣਾ ਦਿਓ, ਠੀਕ ਹੈ। ਤੋ ਉਹਨਾਂ ਦੀ ਕਦਰਾਂ ਕੀਮਤਾਂ ਧਿਆਨ ਵਿੱਚ ਰੱਖ ਕੇ ਉਹ ਸਰਕਾਰਾਂ ਬਣਾ ਲੈਂਦੀਆਂ ਨੇ। ਇਸ ਕਰਕੇ ਜਿਹੜਾ ਸਿਸਟਮ, ਪੋਲੀਟੀਕਲ ਸਿਸਟਮ ਲੋਕਾਂ ਦੀਆਂ ਕਦਰਾਂ ਕੀਮਤਾਂ ਦੇ ਵਿਸ਼ਵਾਸਾਂ ਨਾਲ ਰਿਲੇਟਡ ਹੁੰਦਾ, ਉਹਦੇ ਵਿੱਚ ਉਚਿਤਤਾ ਦਾ ਗੁਣ ਆ ਜਾਂਦਾ ਹੈਗਾ ਵਾ। ਨੈਕਸਟ ਹੈ, ਸੰਸਥਾਵਾਂ ਦੀ ਉਚਿਤਤਾ ਉਹਨਾਂ ਦੀ ਤਰਕਸ਼ੀਲ ਉਪਯੋਗਤਾ 'ਤੇ ਵੀ ਨਿਰਭਰ ਕਰਦੀ ਹੈਗੀ ਆ। ਰਾਜਨੀਤਿਕ ਸੰਸਥਾਵਾਂ ਦੀ ਉਚਿਤਤਾ ਕੇਵਲ ਉਹਨਾਂ ਦੀ ਬਣਤਰ ਜਾਂ ਸਿਧਾਂਤਕ ਦੇ ਆਧਾਰ 'ਤੇ ਨਹੀਂ ਹੁੰਦੀ, ਸਗੋਂ ਤਰਕਸ਼ੀਲ ਦੇ ਆਧਾਰ 'ਤੇ ਹੁੰਦੀ ਹੈਗੀ ਆ। ਭਾਵ ਕਿ ਕਿਸੇ ਸੰਸਥਾ ਦਾ ਉਚਿਤ ਹੋਣ ਲਈ ਉਸਦੇ ਉਪਯੋਗੀ ਹੋਣਾ ਵੀ ਜ਼ਰੂਰੀ ਆ। ਜੇਕਰ ਕਿਸੇ ਡਰ ਜਾਂ ਲਾਲਚ ਕਰਕੇ ਲੋਕਾਂ ਦੀ ਸੰਸਥਾ ਦੀ ਉਪਯੋਗਤਾ ਨੂੰ ਸਵੀਕਾਰ ਕਰਨ ਲਈ ਕਿਹਾ ਜਾਂਦਾ, ਤਾਂ ਉਹ ਜ਼ਿਆਦਾ ਚਿਰ ਟਿਕੀ ਨਹੀਂ ਰਹਿੰਦੀ। ਜੋ ਵੀ ਤੁਸੀਂ ਕਾਨੂੰਨ ਬਣਾ ਰਹੇ ਹੋ, ਜੋ ਲੋਕਾਂ ਨਾਲ ਵਾਅਦੇ ਕਰ ਰਹੇ ਹੈਗੇ ਹੋ, ਉਹ ਲੋਕਾਂ ਦੀ ਵਿਵੇਕਸ਼ੀਲਤਾ, ਤਰਕਸ਼ੀਲਤਾ ਦੇ ਆਧਾਰ 'ਤੇ ਹੋਣੀ ਚਾਹੀਦੀ ਆ ਕਿ ਵਾਕਿਆ ਇਸ ਚੀਜ਼ ਦਾ ਸਾਡੇ ਦੇਸ਼ ਨੂੰ ਲਾਭ ਹੋਵੇਗਾ। ਇਹ ਤੁਹਾਡਾ ਫਸਟ ਕੁਐਸਚਨ ਕੰਪਲੀਟ ਹੋ ਗਿਆ। ਨੈਕਸਟ ਕੁਐਸਚਨ ਆ ਰਿਹਾ ਹੈਗਾ ਕਿ ਉਚਿੱਤਤਾ ਦੀ ਕਿਸਮਾਂ ਦੱਸੋ। ਇਹਦੇ ਵਿੱਚ ਤਿੰਨ ਪੁਆਇੰਟ ਆ ਰਹੇ ਨੇ। ਪਹਿਲਾ ਹੈਗਾ ਵਿਚਾਰਤਮਕ ਉਚਿੱਤਤਾ। ਵਿਚਾਰਤਮਕ ਤੁਹਾਨੂੰ ਪਤਾ ਹੈ ਕਿ ਜਿਵੇਂ ਸਾਡਾ ਜਿਹੜੀ ਦੁਨੀਆ ਸੀ ਦੋ ਹਿੱਸਿਆਂ 'ਚ ਵੰਡੀ ਗਈ ਸੀ ਕੋਲਡ ਵਾਰ ਦੇ ਦੌਰਾਨ, ਸਾਮਵਾਦੀ ਵਿਚਾਰਧਾਰਾ ਅਤੇ ਉਦਾਰਵਾਦੀ ਵਿਚਾਰਧਾਰਾ, ਹੈ ਨਾ। ਤਾਂ ਉਹਨਾਂ ਸਮਿਆਂ ਵਿੱਚ ਆਪਣੀ ਇਹਨਾਂ ਵਿਚਾਰਧਾਰਾਵਾਂ ਨੂੰ ਹੀ ਸਹੀ ਸਮਝ ਕੇ, ਸਹੀ ਮੰਨ ਕੇ ਦੇਸ਼ ਦਾ ਸਿਸਟਮ ਚਲਾਇਆ ਜਾਂਦਾ ਸੀ। ਕਹਿੰਦਾ ਜਦੋਂ ਉਚਿੱਤਤਾ ਦਾ ਸੋਮਾ ਸਿਰਫ ਵਿਚਾਰਧਾਰਾ ਹੋਵੇ ਤਾਂ ਉਸ ਨੂੰ ਅਸੀਂ ਵਿਚਾਰਤਮਕ ਉਚਿੱਤਤਾ ਆਖਦੇ ਹਨ। ਆਮ ਵੇਖਣ ਵਿੱਚ ਆਉਂਦਾ ਕਿ ਰਾਜ ਪ੍ਰਬੰਧ ਦਾ ਆਧਾਰ ਕੋਈ ਨਾ ਕੋਈ ਵਿਚਾਰਧਾਰਾ ਜ਼ਰੂਰ ਹੁੰਦੀ ਆ। ਜੇਕਰ ਆਮ ਜਨਤਾ ਨੂੰ ਉਹ ਵਿਚਾਰਧਾਰਾ ਪਸੰਦ ਹੈ ਤਾਂ ਰਾਜ ਪ੍ਰਬੰਧ ਵਿੱਚ ਵਿਸ਼ਵਾਸ ਪੈਦਾ ਹੋ ਜਾਂਦਾ ਹੈ। ਜਿਵੇਂ ਸਾਡਾ ਦੇਸ਼ ਜਦੋਂ ਆਜ਼ਾਦ ਹੋਇਆ ਸੀ, ਸਾਨੂੰ ਸਾਮਵਾਦੀ ਵਿਚਾਰਧਾਰਾ ਪਸੰਦ ਸੀ, ਅਸੀਂ ਰਸ਼ੀਆ ਅਤੇ ਚਾਈਨਾ ਨਾਲ ਝੁਕ ਗਏ, ਠੀਕ ਹੈ। ਬਾਅਦ ਵਿੱਚ ਜਦੋਂ ਨਾਈਨਟੀਨ ਨਾਈਨਟੀ ਵਨ ਵਿੱਚ ਐਲ ਪੀ ਜੀ ਦੀ ਨੀਤੀ ਆਈ ਤਾਂ ਅਸੀਂ ਫਿਰ ਉਦਾਰਵਾਦੀ ਵਿਚਾਰਧਾਰਾ ਨੂੰ ਅਪਣਾ ਲਿਆ। ਅਤੇ ਜਿਹੜੇ ਹੈਗੇ ਵੈਸਟਰਨ ਕਲਚ ਵੈਸਟਰਨ ਦੇਸ਼ ਸੀ, ਜਿਵੇਂ U S A, Canada, England, ਉਹ ਹਮੇਸ਼ਾ ਸ਼ੁਰੂ ਤੋਂ ਉਦਾਰਵਾਦੀ ਅਤੇ ਪੂੰਜੀਵਾਦੀ ਵਿਚਾਰਧਾਰਾ ਦੇ ਆਧਾਰ 'ਤੇ ਸਰਕਾਰਾਂ ਬਣਾਉਂਦੇ ਰਹੇ। ਕਹਿਣ ਦਾ ਭਾਵ ਜਿਹੜਾ ਪੋਲੀਟੀਕਲ ਸਿਸਟਮ ਆ, ਰਾਜ ਪ੍ਰਬੰਧ ਆ, ਉਹਦੀ ਉਚਿੱਤਤਾ ਦਾ ਆਧਾਰ ਵਿਚਾਰਧਾਰਾ ਜ਼ਰੂਰ ਹੁੰਦੀ ਹੈਗੀ ਆ। ਢਾਂਚਾਗਤ ਉਚਿੱਤਤਾ, ਜਦੋਂ ਲੋਕਾਂ ਨੂੰ ਰਾਜ ਪ੍ਰਬੰਧ ਵਿੱਚ ਵਿਸ਼ਵਾਸ ਢਾਂਚਿਆਂ ਜਾਂ ਸੰਸਥਾਵਾਂ 'ਚ ਵਿਸ਼ਵਾਸ ਹੋਣ ਕਰਕੇ ਹੋਵੇ ਤਾਂ ਉਸ ਨੂੰ ਵੀ ਢਾਂਚਾਗਤ ਉਚਿੱਤਤਾ ਆਖਦਾ। ਮੰਨ ਲਓ ਜਿਵੇਂ ਇੰਗਲੈਂਡ ਆ, ਹੈ ਨਾ, ਇੰਗਲੈਂਡ ਵਿੱਚ ਸੰਸਦੀ ਉਚਿੱਤਤਾ 'ਚ ਲੋਕਾਂ ਨੂੰ ਪੂਰਾ ਵਿਸ਼ਵਾਸ ਹੈ ਤੇ ਸੰਸਦ ਦੇ ਕਾਨੂੰਨ ਨੂੰ ਪੂਰਾ ਸਤਿਕਾਰ ਕਰਦੇ ਹਨ। ਇਸੇ ਤਰ੍ਹਾਂ ਹੀ ਵਿਅਕਤਿਤਵ ਦੀ ਉਚਿੱਤਤਾ ਦੀ ਗੱਲ ਆ ਜਾਂਦੀ ਹੈ। ਕਹਿੰਦਾ ਜਦੋਂ ਲੋਕਾਂ ਨੂੰ ਰਾਜ ਪ੍ਰਬੰਧ ਦੀ ਉਚਿੱਤਤਾ ਵਿੱਚ ਵਿਸ਼ਵਾਸ ਕਿਸੇ ਰਾਜਨੀਤਿਕ ਨੇਤਾ ਦਾ ਕਰਕੇ ਹੋਵੇ ਤਾਂ ਉਸ ਨੂੰ ਆਪਾਂ ਵਿਅਕਤੀਤਵ ਉਚਿੱਤਤਾ ਕਹਿੰਦੇ ਹਾਂ। ਉਹ ਉਹਦੇ ਜਿਵੇਂ ਵਿਚਾਰਾਂ, ਉਹਨਾਂ ਦੇ ਕੰਮਾਂ 'ਤੇ ਪੂਰਾ ਵਿਸ਼ਵਾਸ ਹੁੰਦਾ ਹੈ। ਜਿਵੇਂ ਇੰਡੀਆ ਵਿੱਚ ਮਹਾਤਮਾ ਗਾਂਧੀ, ਨਹਿਰੂ ਹੋ ਗਿਆ, ਇੰਡੋਨੇਸ਼ੀਆ ਵਿੱਚ ਸੁਕਰਨੋ ਹੋ ਗਿਆ, ਵੀਅਤਨਾਮ ਵਿੱਚ ਹੋਚੀਮਿਨ ਵਗੈਰਾ ਹੋ ਗਏ, ਅਫਰੀਕਾ ਵਿੱਚ ਨੈਲਸਨ ਮੰਡੇਲਾ ਹੋ ਗਿਆ, ਕਿ ਇਹ ਇਹਨਾਂ ਦੇ ਪਰਸਨੈਲਿਟੀ ਤੋਂ ਹੀ ਪ੍ਰਭਾਵਿਤ ਹੋ ਕੇ ਹੀ ਇਹਨਾਂ ਦੇ ਪਿੱਛੇ ਲੱਗ ਕੇ ਵੀ ਇਹ ਜੋ ਕੁਝ ਕਰਨਗੇ ਬਿਲਕੁਲ ਸਹੀ ਕਰਨਗੇ, ਉਹਨਾਂ ਦੇ ਆਧਾਰ 'ਤੇ ਕੰਮ ਕਰਦੇ ਸੀ। ਉਹਨਾਂ ਦਾ ਵਿਸ਼ਵਾਸ ਸੀ ਕਿ ਇਹ ਸਹੀ ਕੰਮ ਕਰਨਗੇ। ਸੰਵਿਧਾਨਕ ਉਚਿੱਤਤਾ ਕੀ ਆ? ਜਦੋਂ ਲੋਕ ਸ਼ਾਸਨ ਦੀ ਉਚਿੱਤਤਾ ਵਿੱਚ ਵਿਸ਼ਵਾਸ ਕਰਕੇ ਕਰਦੇ ਹਨ ਕਿ ਸਰਕਾਰ ਦੁਆਰਾ ਕੀਤਾ ਗਿਆ ਕੰਮ ਸਾਰਾ ਕਿਹਦੇ ਅਧੀਨ ਹੋਏਗਾ? ਸੰਵਿਧਾਨ ਅਨੁਸਾਰ ਹੋਵੇਗਾ। ਇਸ ਨੂੰ ਸੰਵਿਧਾਨ ਦੀ ਉਚਿੱਤਤਾ ਕਿਹਾ ਜਾਂਦਾ ਹੈਗਾ ਵਾ, ਕਿ ਯਾਨੀ ਕਿ ਜੋ ਵੀ ਰਾਸ਼ਟਰਪਤੀ ਕੋਈ ਆਦੇਸ਼ ਜਾਰੀ ਕਰਦਾ ਵਾ ਜਾਂ ਸੰਸਦ ਕੋਈ ਕਾਨੂੰਨ ਬਣਾਉਂਦੀ ਆ, ਤਾਂ ਉਹ ਕਿਹਦੇ ਅਨੁਸਾਰ ਹੋਣੇ ਚਾਹੀਦੇ? ਸੰਵਿਧਾਨ ਦੇ ਅਨੁਸਾਰ। ਕੁਝ ਰਵਾਇਤੀ ਉਚਿੱਤਤਾ ਵੀ ਹੁੰਦੀ ਆ। ਜਦੋਂ ਲੋਕ ਕਿਸੇ ਨੇਤਾ ਜਾਂ ਸ਼ਾਸਨ ਦੀ ਉਚਿੱਤਤਾ ਵਿੱਚ ਇਸ ਕਰਕੇ ਵਿਸ਼ਵਾਸ ਕਰਦੇ ਹਨ ਕਿ ਉਹਨਾਂ ਦੇ ਜਿਹੜੇ ਬਜ਼ੁਰਗ ਵੀ ਇਸੇ ਪ੍ਰਬੰਧ ਨੂੰ ਸਵੀਕਾਰ ਕਰਦੇ ਸੀ, ਇਸ ਕਰਕੇ ਇਹਨੂੰ ਰਵਾਇਤੀ ਉਚਿੱਤਤਾ ਕਹਿੰਦੇ ਆ। ਇੱਕ ਕੁਐਸਚਨ ਤੁਹਾਡਾ ਹੋਰ ਬਣ ਕੇ ਆ ਜਾਂਦਾ ਕਿ ਉਚਿੱਤਤਾ ਦੇ ਹੁਣ ਸੰਕਟ ਕਿਹੜੇ ਆ ਰਹੇ ਆ। ਇਹ ਤੁਹਾਡੇ ਕਿਸਮਾਂ ਦੇ ਨਾਲ ਇਸ ਤਰ੍ਹਾਂ ਕੁਐਸਚਨ ਜਿਹੜਾ ਹੈਗਾ ਟੈਗ ਹੋ ਕੇ ਆ ਸਕਦਾ ਹੈਗਾ ਵਾ। ਕਹਿੰਦਾ ਹੈ ਉਚਿੱਤਤਾ ਦਾ ਸਮਾਜਿਕ ਪਰਿਵਰਤਨ ਨਾਲ ਗੂੜ੍ਹਾ ਸੰਬੰਧ ਹੁੰਦਾ। ਜਦੋਂ ਵੀ ਸਮਾਜ ਵਿੱਚ ਕਿਸੇ ਕਾਰਨ ਕੋਈ ਚੇਂਜ ਆਉਂਦਾ ਹੈਗਾ ਤਾਂ ਸ਼ਾਸਨ ਦੀ ਉਚਿੱਤਤਾ ਉੱਤੇ ਵੀ ਅਸਰ ਪੈਂਦਾ ਹੈ। ਅੱਜ ਕੱਲ੍ਹ ਤਾਂ ਪਰਿਵਰਤਨ ਅਤੇ ਉਚਿੱਤਤਾ ਵਿਚਕਾਰ ਇੰਨਾ ਨੇੜੇ ਦਾ ਸੰਬੰਧ ਹੈ ਕਿ ਜੇਕਰ ਕਿਸੇ ਰਾਜ ਦੀ ਵਿਸ਼ੇਸ਼ ਨੀਤੀ ਕਾਰਨ ਕਿਸੇ ਦੂਜੇ ਦੇਸ਼ ਵਿੱਚ ਕੋਈ ਚੇਂਜ ਆਉਂਦਾ ਹੈ ਤਾਂ ਲੋਕ ਆਪਣੇ ਦੇਸ਼ ਵਿੱਚ ਰਾਜ ਪ੍ਰਬੰਧ ਦੀ ਉਚਿੱਤਤਾ 'ਤੇ ਸ਼ੱਕ ਕਰਨ ਲੱਗ ਪੈਂਦੇ ਆ ਕਿ ਵਾਕਈ ਸਾਡੇ ਦੇਸ਼ ਦਾ ਸਿਸਟਮ ਸਹੀ ਹੈ। ਠੀਕ ਹੈ, ਜਿਵੇਂ ਸਾਡੇ ਦੇਸ਼ ਦਾ ਲੋਕਤੰਤਰ ਆ, ਸੰਸਦੀ ਪ੍ਰਣਾਲੀ ਆ, ਸੇਮ ਇੰਗਲੈਂਡ ਵਿੱਚ ਵੀ ਹੈਗਾ ਵਾ, ਕੈਨੇਡਾ ਵਿੱਚ ਵੀ ਚਲੋ ਹੈਗਾ ਵਾ। ਫਿਰ ਉਹ ਲੋਕੀ ਕੰਪੈਰੀਜ਼ਨ ਕਰਨ ਲੱਗ ਪੈਂਦੇ ਆ ਵੀ ਉੱਥੇ ਇੰਨੀ ਵਧੀਆ ਪ੍ਰਣਾਲੀ ਕਿਉਂ ਚੱਲਦੀ ਆ, ਉੱਥੇ ਇੰਨੀ ਪਾਰਦਰਸ਼ੀ ਕਿਉਂ ਆ, ਸਾਡੇ ਦੇਸ਼ ਵਿੱਚ ਇਹੋ ਜਿਹਾ ਸਿਸਟਮ ਕਿਉਂ ਨਹੀਂ ਅਜੇ ਤੱਕ ਲਾਗੂ ਹੋ ਰਿਹਾ ਹੈਗਾ। ਠੀਕ ਆ, ਫਿਰ ਇਹਦਾ ਕਰਕੇ ਉਚਿੱਤਤਾ ਦਾ ਸੰਕਟ, ਪਰਿਵਰਤਨ ਦਾ ਸੰਕਟ ਆ ਜਾਂਦਾ ਹੈ। ਕੀ ਕੀ ਕਾਰਨ ਸੰਕਟ ਹੋ ਸਕਦੇ ਆ? ਪਹਿਲੀ ਗੱਲ ਤਾਂ ਨਵੀਆਂ ਸਥਿਤੀਆਂ। ਹਰ ਸਮਾਜ ਦੇ ਸਮੇਂ ਦੇ ਬਦਲਣ ਨਾਲ ਨਵੀਆਂ ਤੇ ਸਥਿਤੀਆਂ ਪੈਦਾ ਹੋ ਜਾਂਦੀਆਂ ਅਤੇ ਲੋਕਾਂ ਦੀਆਂ ਪੁਰਾਣੀਆਂ ਕਦਰਾਂ ਕੀਮਤਾਂ 'ਚ ਵਿਸ਼ਵਾਸ ਖਤਮ ਹੋ ਕੇ ਨਵੀਆਂ ਕਦਰਾਂ ਕੀਮਤਾਂ ਬਣਦੀਆਂ। ਜਦੋਂ ਪਹਿਲਾਂ ਸੀ ਉਹਨਾਂ ਦਾ ਜਸਟ ਇਹ ਹੁੰਦਾ ਹੁੰਦਾ ਸੀ ਕਿ ਜਾਨ ਮਾਲ ਦੀ ਰਾਖੀ ਕਰਨੀ, ਕਾਨੂੰਨ ਕਿਹੜੀ ਗੱਲੋਂ ਬਣਾਏ ਜਾਂਦੇ ਸੀ? ਜਾਨ ਮਾਲ ਦੀ ਰਾਖੀ ਕਰਨੀ। ਪਰੰਤੂ ਹੁਣ ਲੋਕੀ ਜਿਹੜੇ ਹੈਗੇ ਆ ਸਮੇਂ ਦੇ ਨਾਲ ਨਵੀਆਂ ਨਵੀਆਂ ਚੀਜ਼ਾਂ ਦੀ ਡਿਮਾਂਡ ਕਰਦੇ ਆ। ਐਗਜ਼ਾਮਪਲ ਦਿੱਤੀ ਹੈ ਇੰਗਲੈਂਡ ਦੀ ਫਿਰ, ਕਿ ਜਦੋਂ ਸੋਲ੍ਹਵੀਂ ਸਦੀ ਆਈ ਸੀ ਉਦੋਂ ਰਾਜਿਆਂ ਦਾ ਰਾਜ ਸੀ, ਹੈ ਨਾ, ਅਤੇ ਉਹਨੂੰ ਬਹੁਤ ਸਾਰੀਆਂ ਪਾਵਰ ਸੀ ਕਿ ਜੋ ਰਾਜਾ ਕਹਿੰਦਾ ਉਹੀ ਸਾਰਾ ਕੁਝ ਹੁੰਦਾ ਸੀ। ਲੂਇਸ ਚੌਦ੍ਹਵਾਂ ਤੁਸੀਂ ਹਿਸਟਰੀ ਵਿੱਚ ਸੁਣਿਆ ਹੋਏਗਾ। ਉਹਨੇ ਇੰਨੀ ਤਾਨਾਸ਼ਾਹੀ ਅਪਣਾਈ ਕਿ ਲੋਕਾਂ ਨੇ ਉਹਦਾ ਤਖਤਾ ਹੀ ਪਲਟਾ ਦਿੱਤਾ। ਫਿਰ ਉਹਨਾਂ ਜ਼ਰੂਰ, ਪਰ ਉਹਨਾਂ ਦਾ ਇਹ ਸੀ ਕਿ ਸਾਡੇ ਦੇਸ਼ ਵਿੱਚ ਰਾਜਾ ਹੋਣਾ ਚਾਹੀਦਾ ਹੈ, ਪਰ ਉਹਨਾਂ ਨੇ ਚੇਂਜ ਕੀ ਕੀਤਾ? ਰਾਜੇ ਦੀ ਸ਼ਕਤੀਆਂ ਨੂੰ ਸੀਮਤ ਕਰ ਦਿੱਤਾ ਕਿ ਉੱਥੇ ਚੁਣੀ ਹੋਈ ਸਰਕਾਰ ਹੋਏਗੀ, ਸੰਸਦ ਹੋਏਗੀ, ਪ੍ਰਧਾਨ ਮੰਤਰੀ ਹੋਏਗਾ। ਅਤੇ ਫਲਸਰੂਪ ਪੂਰੀ ਦੁਨੀਆ 'ਚ ਬਾਦਸ਼ਾਹ ਖਤਮ ਹੋ ਚੁੱਕੇ ਨੇ, ਪਰ ਇੰਗਲੈਂਡ ਵਿੱਚ ਅਜੇ ਵੀ ਬਾਦਸ਼ਾਹ ਅਤੇ ਬਾਦਸ਼ਾਹ ਦਾ ਸਤਿਕਾਰ ਕਰਦੇ ਆ, ਕਿਉਂਕਿ ਉਹ ਜ਼ਿਆਦਾ ਕਿਸੇ ਦੀ ਲਾਈਫ 'ਚ ਇੰਟਰਫੇਅਰ ਵਗੈਰਾ ਨਹੀਂ ਕਰਦਾ ਹੈਗਾ। ਠੀਕ ਆ, ਜਿਹੜਾ ਸਮੇਂ ਦੇ ਨਾਲ ਆਪਣੇ ਆਪ ਨੂੰ ਚੇਂਜ ਕਰ ਲੈਂਦਾ ਹੈ ਉੱਥੇ ਉਚਿੱਤਤਾ ਬਣੀ ਰਹਿੰਦੀ ਆ। ਜਿਹੜਾ ਸਮੇਂ ਦੇ ਨਾਲ ਚੇਂਜ ਨਹੀਂ ਕਰਦਾ ਡਿਮਾਂਡ ਦੇ ਅਕੋਰਡਿੰਗ, ਉੱਥੇ ਉਹਨਾਂ ਦੀ ਉਚਿੱਤਤਾ ਖਤਮ ਹੋ ਜਾਂਦੀ ਆ। ਇਹੋ ਗੱਲ ਆ ਕਹਿੰਦਾ ਕਿ ਰੂਸ, ਫਰਾਂਸ, ਜਰਮਨੀ, ਈਰਾਨ ਆਦਿ ਦੇਸ਼ਾਂ ਵਿੱਚ ਇਹਦੀ ਉਦਾਹਰਣ ਹੈ ਕਿ ਉੱਥੇ ਰਾਜੇ ਖਤਮ ਹੋ ਚੁੱਕੇ ਆ। ਸਾਨੂੰ ਆਪਣੀਆਂ ਲੋਕਤੰਤਰੀ ਤਰ੍ਹਾਂ ਸਥਿਤੀ ਅਨੁਸਾਰ ਲੋਕਤੰਤਰੀ ਕਦਰਾਂ ਕੀਮਤਾਂ ਚੇਂਜ ਕਰ ਲੈਣੀਆਂ ਚਾਹੀਦੀਆਂ ਹੈਗੀਆਂ। ਨੈਕਸਟ ਹੈਗਾ ਪਰੰਪਰਾਗਤ ਸੰਸਥਾਵਾਂ ਦੀ ਸਥਿਤੀ ਨੂੰ ਖਤਰਾ। ਕਹਿੰਦਾ ਹਰ ਸਮਾਜ ਵਿੱਚ ਚੇਂਜ ਆਉਂਦੇ ਰਹਿੰਦੇ ਹੈਗੇ, ਜਿਨ੍ਹਾਂ ਦੇ ਸਦਕੇ ਸਮਾਜ ਦੀਆਂ ਪੁਰਾਣੀਆਂ ਜਿਹੜੀ ਸਥਾਪਿਤ ਪਰੰਪਰਾਗਤ ਸੰਸਥਾਵਾਂ ਸੀ ਉਹਨਾਂ ਨੂੰ ਖਤਰਾ ਪੈਦਾ ਹੋ ਜਾਂਦਾ ਹੈ। ਪੁਰਾਣੇ ਲੋਕਾਂ ਨੂੰ ਬਹੁਤ ਪਿਆਰੀਆਂ ਹੁੰਦੀਆਂ ਸਨ। ਲੋਕੀ ਇਹ ਨਹੀਂ ਚਾਹੁੰਦੇ ਕਿ ਉਹਨਾਂ ਦੀ ਪੁਰਾਣੀ ਸੰਸਥਾਵਾਂ ਨੂੰ ਨਵੀਆਂ ਵਿਵਸਥਾਵਾਂ 'ਚ ਬਦਲਿਆ ਜਾਵੇ। ਇਸ ਕਰਕੇ ਵੀ ਕਈ ਵਾਰੀ ਰਾਣੀ ਪ੍ਰਣਾਲੀ ਦੀ ਉਚਿੱਤਤਾ ਨੂੰ ਖਤਰਾ ਪੈਦਾ ਹੁੰਦਾ ਹੈ। ਐਗਜ਼ਾਮਪਲ ਦਿੱਤੀ ਹੈ ਫਿਰ ਈਰਾਨ ਦੇ ਭੂਤਪੂਰਵ ਸ਼ਾਸਕ ਸ਼ਾਹ ਦੀ ਸਥਿਤੀ ਨੂੰ ਜੋ ਖਤਰਾ ਪੈਦਾ ਹੋਇਆ, ਉਹ ਐਕਚੁਅਲੀ ਇਸ ਕਰਕੇ ਸੀ ਕਿ ਉਹਨੇ ਆਪਣੇ ਦੇਸ਼ ਵਿੱਚ ਕੁਝ ਚੇਂਜਸ ਲਿਆਂਦੇ ਸੀ ਸਮਾਜ ਦੇ ਸੱਭਿਆਚਾਰ ਵਿੱਚ, ਪਰ ਲੋਕਾਂ ਨੂੰ ਉਹ ਚੀਜ਼ਾਂ ਪਸੰਦ ਨਹੀਂ ਆਈਆਂ, ਕਿਉਂਕਿ ਲੋਕੀ ਆਪਣੇ ਜਿਹੜੇ ਕਿ ਉਸੇ ਤਰ੍ਹਾਂ ਰੀਤੀ ਰਿਵਾਜ਼ਾਂ ਵਿੱਚ ਰਹਿਣਾ ਚਾਹੁੰਦੇ ਸੀ। ਅਤੇ ਨਤੀਜਾ ਇਹ ਹੋਇਆ ਕਿ ਉਹਨੂੰ ਖੁਦ ਵਿਚਾਰੇ ਨੂੰ ਆਪਣਾ ਈਰਾਨ ਦੇਸ਼ ਛੱਡ ਕੇ ਜਾਣਾ ਪਿਆ।
ਨੈਕਸਟ ਹੈਗਾ ਰਾਜਨੀਤਿਕ ਵਿੱਚ ਨਵੀਆਂ ਸ਼ਕਤੀਆਂ ਦਾ ਪ੍ਰਵੇਸ਼। ਸਮੇਂ ਦੇ ਨਾਲ ਨਾਲ ਦੇਸ਼ ਵਿੱਚ ਕਈ ਵਾਰ ਨਵੇਂ ਹਿੱਤ ਪੈਦਾ ਹੁੰਦੇ ਆ, ਆਪਣੇ ਹਿੱਤਾਂ ਦੀ ਰਾਖੀ ਲਈ ਨਵੇਂ ਸਮੂਹ ਬਣਦੇ ਹੈਗੇ ਆ ਅਤੇ ਕਹਿੰਦਾ ਕਿ ਉਹ ਨਵੀਆਂ ਨਵੀਆਂ ਮੰਗਾਂ ਵਗੈਰਾ ਲੈ ਕੇ ਆਉਂਦੇ ਹੈਗੇ ਆ। ਅਤੇ ਕਈ ਵਾਰ ਰਾਜਨੀਤਿਕ ਪ੍ਰਣਾਲੀ, ਜਿਹੜਾ ਸਾਡਾ ਪੋਲੀਟੀਕਲ ਸਿਸਟਮ ਆ, ਸਾਡੀਆਂ ਸਰਕਾਰਾਂ ਇਹਨਾਂ ਹਿੱਤ ਸਮੂਹ, ਦਬਾਅ ਸਮੂਹ ਦੀਆਂ ਸਾਰੀਆਂ ਮੰਗਾਂ 'ਤੇ ਪੂਰੀਆਂ ਨਹੀਂ ਉਤਰਦੀ ਹੈਗੀ। ਕਹਿੰਦਾ ਇਹ ਰਾਜਨੀਤਿਕ ਪ੍ਰਣਾਲੀ ਲਈ ਵੀ ਸੰਕਟ ਖੜ੍ਹਾ ਕਰ ਦਿੰਦੇ ਹੈਗੇ ਆ। ਭਾਰਤ ਵਿੱਚ ਅਠਾਰਾਂ ਸਾਲ ਦੀ ਉਮਰ ਪੂਰੀ ਕਰਨ ਦੇ ਵੋਟ ਦਾ ਅਧਿਕਾਰ ਪ੍ਰਾਪਤ ਹੋਣ ਨਾਲ ਹੁਣ ਜੇਕਰ ਇੰਡੀਆ ਵਿੱਚ ਵੇਖਿਆ ਜਾਵੇ ਤਾਂ ਯੂਥ ਪਾਵਰ ਜ਼ਿਆਦਾ ਹੈ, ਅਤੇ ਇਹ ਵੀ ਇੱਕ ਹਿਸਾਬ ਨਾਲ ਰਾਜਨੀਤਿਕ ਪ੍ਰਣਾਲੀ ਲਈ ਸੰਕਟ ਹੈ ਕਿ ਯੂਥ ਨੂੰ ਖੁਸ਼ ਕਰਕੇ ਰੱਖਣਾ ਬਹੁਤ ਵੱਡੀ ਇੱਕ ਚੈਲੰਜ ਦੀ ਗੱਲ ਹੈ। ਰਾਜਨੀਤਿਕ ਪ੍ਰਣਾਲੀ ਤੋਂ ਵਧੇਰੇ ਉਮੀਦਾਂ। ਕੋਈ ਵੀ ਸਰਕਾਰ ਮੰਨ ਲਓ ਕਿ ਪਹਿਲਾਂ ਜਦੋਂ ਆਉਂਦੀ ਹੈ, ਆਪਣਾ ਮੈਨੀਫੈਸਟੋ ਛਾਪਦੀ ਹੈਗੀ ਆ, ਲੋਕਾਂ ਅੱਗੇ ਲਾਰੇ ਲਾਉਂਦੀ ਆ ਕਿ ਜਦੋਂ ਮੇਰੀ ਸਰਕਾਰ ਆਏਗੀ ਤਾਂ ਮੈਂ ਆਹ ਕੰਮ ਕਰ ਦੇਵਾਂਗਾ। ਜਿਵੇਂ ਆਪ ਪਾਰਟੀ ਨੇ ਕਿਹਾ ਸੀ ਮੈਂ ਨਸ਼ਾ ਮੁਕਤ ਕਰ ਦੇਵਾਂਗਾ, ਮੈਂ ਭ੍ਰਿਸ਼ਟਾਚਾਰ ਖਤਮ ਕਰ ਦੇਵਾਂਗਾ, ਠੀਕ ਹੈ, ਮੈਂ ਰੁਜ਼ਗਾਰ ਵੰਡ ਦੇਵਾਂਗਾ। ਨਰਿੰਦਰ ਮੋਦੀ ਨੇ ਕਿਹਾ ਸੀ ਕਿ ਮੈਂ ਮੇਕ ਇਨ ਇੰਡੀਆ ਬਣਾ ਦੇਵਾਂਗਾ, ਠੀਕ ਹੈ ਨਾ, ਅਤੇ ਮਤਲਬ ਵੀ ਮਤਲਬ ਮੈਂ ਆਪਣੇ ਦੇਸ਼ ਨੂੰ ਬਹੁਤ ਤਰੱਕੀ ਵਿੱਚ ਲੈ ਕੇ ਜਾਵਾਂਗਾ ਅਤੇ ਇੰਨਾ ਇੰਨਾ ਮਤਲਬ ਵੀ ਲੋਕਾਂ ਦੇ ਮਤਲਬ ਵੀ ਲੋਕਾਂ ਦੇ ਖਾਤੇ 'ਚ ਇੰਨੇ ਪੈਸੇ ਆਉਣਗੇ। ਹੁਣ ਲੋਕਾਂ ਦੀਆਂ ਉਮੀਦਾਂ ਇੰਨੀਆਂ ਜ਼ਿਆਦੀਆਂ ਵੱਧ ਗਈਆਂ ਅਤੇ ਉਹ ਲੋਕ ਉਹ ਤੋਂ ਚਾਹੁੰਦੇ ਆ ਉਹ ਚੀ ਉਮੀਦਾਂ ਪੂਰੀਆਂ ਹੋਣ। ਪਰ ਜਦੋਂ ਉਹਨਾਂ 'ਤੇ ਉਮੀਦਾਂ 'ਤੇ ਪੂਰੀ ਸਰਕਾਰ ਨਹੀਂ ਉਤਰਦੀ, ਪੋਲੀਟੀਕਲ ਸਿਸਟਮ ਨਹੀਂ ਉਤਰਦਾ, ਤਾਂ ਫਿਰ ਉਹਨਾਂ ਨੂੰ ਪ੍ਰੋਬਲਮ ਫੇਸ ਕਰਨੀ ਪੈਂਦੀ ਹੈਗੀ ਆ। ਕਹਿੰਦਾ ਕਈ ਵਾਰੀ ਰਾਜਨੀਤਿਕ ਪ੍ਰਣਾਲੀ ਤੋਂ ਲੋੜ ਤੋਂ ਵੱਧ ਉਮੀਦ ਰੱਖਣੀ ਸ਼ੁਰੂ ਕਰ ਦਿੰਦੀ ਹੈ। ਇਸ ਲਈ ਕੇਵਲ ਲੋਕ ਹੀ ਜ਼ਿੰਮੇਵਾਰ ਨਹੀਂ ਹੁੰਦੇ, ਕਈ ਵਾਰ ਜਿਹੜੇ ਰਾਜਨੀਤਿਕ ਨੇਤਾ ਵੀ ਉਹ ਉਹਨਾਂ ਦੀ ਇੱਛਾਵਾਂ ਨੂੰ ਇੰਨੀਆਂ ਜ਼ਿਆਦਾ ਵਧਾ ਦਿੰਦੇ ਆ ਕਿ ਉਹ ਉਹਨਾਂ ਦੀਆਂ ਇੱਛਾਵਾਂ ਨੂੰ ਪੂਰਾ ਕਰ ਨਹੀਂ ਪਾਉਂਦੇ ਹੈਗੇ। ਨੈਕਸਟ ਹੈਗਾ ਵਿਚਾਰਤਮਕ ਅੰਤਰ। ਕਈ ਵਾਰ ਵਿਚਾਰਤਮਕ ਅੰਤਰ ਵੀ ਰਾਜਨੀਤਿਕ ਪ੍ਰਣਾਲੀ ਵਿੱਚ ਸੰਕਟ ਦਾ ਕਾਰਨ ਬਣ ਜਾਂਦਾ ਹੈ। ਇਹ ਜ਼ਰੂਰੀ ਨਹੀਂ ਕਿ ਸਰਕਾਰ ਅਤੇ ਸ਼ਾਸਕਾਂ ਦੇ ਵਿਚਾਰਧਾਰਾ 'ਚ ਮੇਲ ਖਾਂਦੀ ਹੋਵੇ, ਪਰ ਜੇਕਰ ਸ਼ਾਸਨ ਦੀ ਵਿਚਾਰਧਾਰਾ ਜਨਤਾ ਦੀ ਵਿਚਾਰਧਾਰਾ ਨਾਲ ਮੇਲ ਨਹੀਂ ਖਾਂਦੀ ਤਾਂ ਸਰਕਾਰ ਦੇ ਉਚਿਤ ਸਵੀਕਾਰ ਨਹੀਂ ਕੀਤਾ ਜਾ ਸਕਦਾ ਹੈਗਾ। ਮੰਨ ਲਓ ਕਿ ਜਿਵੇਂ ਹੁਣ ਨਰਿੰਦਰ ਮੋਦੀ ਦੀ ਆ, ਉਹ ਹਿੰਦੂ ਧਰਮ ਨੂੰ ਹੰਡਰਡ ਪਰਸੈਂਟ ਫੋਲੋ ਕਰਦਾ ਹੈ ਅਤੇ ਹੰਡਰਡ ਪਰਸੈਂਟ ਉਹਨੂੰ ਪ੍ਰਫੁੱਲਤ ਕਰਨਾ ਚਾਹੁੰਦਾ ਹੈ। ਬਟ ਕਈ ਮੁਸਲਮਾਨ ਹੈਗੇ ਆ, ਕੋਈ ਸਿੱਖ ਹੈਗੇ ਆ, ਕੋਈ ਯਹੂਦੀ ਆ, ਅਤੇ ਉਹ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਕੱਟੜ ਹਿੰਦੂ ਆ ਅਤੇ ਇਹ ਸਾਡੇ ਧਰਮ ਨੂੰ ਟਾਰਗੇਟ ਕਰਦਾ ਹੈ, ਤਾਂ ਫਿਰ ਉਹ ਚੀਜ਼ਾਂ ਨੂੰ ਸਵੀਕਾਰ ਨਹੀਂ ਕਰਦੇ, ਉਹਨੂੰ ਫੋਲੋ ਨਹੀਂ ਕਰਦੇ। ਇਹਦੇ ਨਾਲ ਵੀ ਫਿਰ ਉਚਿੱਤਤਾ ਦੀ ਪ੍ਰੋਬਲਮ ਆ ਜਾਂਦੀ ਹੈਗੀ ਆ। ਹੁਣ ਉਚਿੱਤਤਾ ਦੇ ਅੱਗੋਂ ਆ ਗਿਆ ਮੁੱਖ ਸੋਮੇ ਆਧਾਰ ਕੀ ਆ। ਇਹ ਮੈਂ ਰੀਡ ਆਊਟ ਜਸਟ ਪੁਆਇੰਟ ਹੀ ਕਰੂੰਗੀ ਕਿਉਂਕਿ ਬਹੁਤ ਸੌਖੇ ਨੇ, ਤੁਸੀਂ ਇਹ ਚੀਜ਼ਾਂ ਨੂੰ ਸਮਝ ਸਕਦੇ ਹੋ ਕਿ ਇਹਦਾ ਮੁੱਖ ਆਧਾਰ ਕੀ ਆ, ਕਿ ਕਿੱਦਾਂ ਜਿਹੜੀ ਉਚਿੱਤਤਾ ਬਣਾਈ ਜਾ ਸਕਦੀ ਆ। ਜੀਵਨ ਸੁਤੰਤਰਤਾ ਸੰਪਤੀ ਦੀ ਰਾਖੀ ਕਰਕੇ, ਆਮ ਭਲਾਈ ਕਰਕੇ, ਕਿਉਂਕਿ ਕਲਿਆਣਕਾਰੀ ਰਾਜ ਕੰਮ ਕਰਦਾ ਕੀ ਹੈ, ਜਨਮ ਤੋਂ ਲੈ ਕੇ ਮਰਨ ਤੱਕ ਦੇ ਸਾਰੇ ਕੰਮ ਕਰਦਾ ਹੈਗਾ ਵਾ। ਚੋਣ ਪ੍ਰੋਗਰਾਮ ਜਿਹੜੇ ਹੈਗੇ ਆ ਵਧੀਆ ਬਣਾ ਕੇ ਅਤੇ ਉਹਦੇ ਹਿਸਾਬ ਨਾਲ ਕੰਮ ਕਰਕੇ, ਪੁਰਾਣੇ ਰੀਤੀ ਰਿਵਾਜ਼ਾਂ ਲਈ ਸਤਿਕਾਰ ਪੈਦਾ ਕਰਨਾ। ਜੇਕਰ ਤੁਸੀਂ ਕੋਈ ਚੇਂਜ ਕਰਨਾ ਤਾਂ ਪਹਿਲਾਂ ਪਬਲਿਕ ਓਪੀਨੀਅਨ ਲਈ ਜਾਵੇ, ਜਨਮਤ ਸੰਗ੍ਰਹਿ ਲਿਆ ਜਾਵੇ ਕਿ ਵਾਕਈ ਤੁਸੀਂ ਇਹ ਚੀਜ਼ 'ਚ ਚੇਂਜ ਕਰਨਾ ਚਾਹੁੰਦੇ ਹੋ, ਫਿਰ ਕੀਤਾ ਜਾਵੇ। ਰਾਜ ਪ੍ਰਬੰਧ ਵਿੱਚ ਇੱਕ ਐਫੀਸ਼ੀਐਂਸੀ ਲਿਆਉਣੀ ਚਾਹੀਦੀ ਹੈਗੀ ਆ।
ਜੋ ਵੀ ਤੁਹਾਡਾ ਲੀਡਰ ਬਣ ਰਿਹਾ, ਐਮ ਐਲ ਏ ਬਣ ਰਿਹਾ, ਐਮ ਪੀ ਬਣ ਰਿਹਾ, ਸੀ ਐਮ ਬਣ ਰਿਹਾ, ਪੀ ਐਮ ਬਣ ਰਿਹਾ, ਉਹ ਬਹੁਤ ਅਟਰੈਕਟਿਵ ਹੋਵੇ। ਇਹ ਨਹੀਂ ਕਿ ਉਹਦਾ ਚਿਹਰਾ ਬਹੁਤ ਸੋਹਣਾ ਹੋਵੇ, ਯਾਨੀ ਕਿ ਉਹਦਾ ਕਰੈਕਟਰ, ਉਹਦੇ ਕੰਮ, ਉਹਦਾ ਇੰਨਾ ਪ੍ਰਭਾਵਸ਼ਾਲੀ ਹੋਵੇ ਕਿ ਲੋਕ ਉਹਦੀ ਗੱਲ ਸੁਣਨ ਨੂੰ ਬੇਸਬਰੀ 'ਚ ਹੋਣ। ਜਿਵੇਂ ਕਿ ਆਪਾਂ ਅਬਦੁਲ ਕਲਾਮ ਦੇ ਜਦੋਂ ਸਪੀਚ ਦਿੰਦੇ ਸੀ ਤਾਂ ਉਹਦੀ ਸਪੈਸ਼ਲ ਜਿਹੜੀ ਸਪੀਚ ਸੁਣਦੇ ਸੀ, ਹੈ ਨਾ। ਗਾਂਧੀ ਹੋ ਗਿਆ, ਨਹਿਰੂ ਹੋ ਗਿਆ, ਇਸ ਤਰ੍ਹਾਂ ਰਾਸ਼ਟਰਵਾਦੀ ਭਾਵਨਾ ਫੈਲਾਉਂਦਾ ਹੋਵੇ ਉਹ, ਠੀਕ ਹੈ। ਵਿਚਾਰਧਾਰਾ ਉਹੋ ਜਿਹੀ ਹੋਵੇ। ਇਹ ਵੀ ਚੀਜ਼ ਜਿਹੜੀ ਹੈਗੀ ਆ ਕਿ ਦੇਸ਼ ਦੀ ਵਿਚਾਰਧਾਰਾ, ਦੇਸ਼ ਲੋਕੀ ਕਿਹੋ ਜਿਹੇ ਚਾਹੁੰਦੇ, ਉਹੋ ਜਿਹੀ ਵਿਚਾਰਧਾਰਾ ਲੈ ਕੇ ਆਈ ਜਾਵੇ। ਕਿਸੇ ਦੇਸ਼ ਵਿੱਚ ਰਾਜ ਪ੍ਰਬੰਧ ਜਿਹੜਾ, ਯਾਨੀ ਕਿ ਪੋਲੀਟੀਕਲ ਸਿਸਟਮ ਜਾਂ ਰਾਜ ਪ੍ਰਬੰਧ ਦੀ ਉੱਚਤਾ ਹੈਗੀ ਆ ਕਿ ਨਹੀਂ, ਉਸ ਨੂੰ ਕਾਇਮ ਰੱਖਣ ਦੀ ਕੀ ਵਿਧੀਆਂ ਹੈਗੀਆਂ? ਲੋਕ ਮਤ ਦਾ ਸਤਿਕਾਰ ਕਰੋ, ਪੁਰਾਣੇ ਰੀਤੀ ਰਿਵਾਜਾਂ ਪ੍ਰਥਾਵਾਂ ਦਾ ਸਤਿਕਾਰ ਕਰੋ, ਬਦਲਦੀਆਂ ਸਥਿਤੀਆਂ ਦੇ ਲੋੜਾਂ ਅਨੁਸਾਰ ਚੇਂਜ ਕਰੋ, ਸਰਵਜਨ ਲੋੜਾਂ ਦੀ ਪੂਰਤੀ ਕਰੋ, ਕਾਨੂੰਨੀ ਮਾਨਤਾ ਹੋਵੇ, ਕਰਿਸ਼ਮਈ, ਉਹੀ ਚੀਜ਼ਾਂ ਪੁਆਇੰਟ ਆ ਜਾਂਦੇ ਬਾਰ-ਬਾਰ, ਕਰਿਸ਼ਮਈ ਵਿਅਕਤਿਤਵ ਹੋਵੇ, ਨਿਯਮਤ ਚੋਣਾਂ ਹੋਣੀ ਚਾਹੀਦੀਆਂ ਕਿ ਇੱਦਾਂ ਨਹੀਂ ਵੀ ਤੁਸੀਂ ਇੱਕ ਵਾਰੀ ਸਰਕਾਰ ਚੁਣ ਲਈ ਅਤੇ ਲਗਾਤਾਰ ਹੀ ਬਣਾਈ ਰੱਖੋ, ਪੰਜਾਂ ਸਾਲਾਂ ਬਾਅਦ ਜਿਵੇਂ ਚੇਂਜ ਹੁੰਦੀ ਤਾਂ ਚੇਂਜ ਹੋਣੀ ਚਾਹੀਦੀਆਂ। ਲੋਕਤੰਤਰੀ ਸਰਕਾਰ ਹੋਣੀ ਚਾਹੀਦੀ ਆ, ਸਹਿਭਾਗੀ ਰਾਜਨੀਤਿਕ ਸੱਭਿਆਚਾਰ ਹੋਣਾ ਚਾਹੀਦਾ, ਯਾਨੀ ਕਿ ਲੋਕੀ ਵੱਧ ਚੜ੍ਹ ਕੇ ਰਾਜਨੀਤੀ 'ਚ ਭਾਗ ਲੈ ਸਕਣ। ਰਾਜ ਸੰਸਥਾਵਾਂ ਦਾ ਹਥਿਆਰਬੰਦ ਸੈਨਾਵਾਂ ਤੋਂ ਸੈਪਰੇਟ ਹੋਣੀਆਂ ਚਾਹੀਦੀਆਂ ਹੈਗੀਆਂ। ਮਹੱਤਤਾ ਕੀ ਆ ਉਚਿੱਤਤਾ ਦੀ? ਚੰਗੇ ਰਾਜ ਪ੍ਰਬੰਧ ਦੀ ਬੁਨਿਆਦ ਹੁੰਦੀ ਆ, ਰਾਜ ਪ੍ਰਬੰਧ ਨੂੰ ਘੱਟ ਖਰਚੀਲਾ ਬਣਾਉਂਦੀ ਆ, ਰਾਜ ਪ੍ਰਬੰਧ ਦੀ ਸਥਿਰਤਾ ਲਿਆਉਂਦੀ ਆ, ਰਾਜ ਪ੍ਰਬੰਧ 'ਚ ਐਫੀਸ਼ੀਐਂਸੀ ਲਿਆਉਂਦੀ ਆ, ਸ਼ਕਤੀ ਤੇ ਸੱਤਾ 'ਚ ਪਰਿਵਰਤਨ ਕਰਦੀ ਹੈ। ਬੇਟਾ, ਤੁਸੀਂ ਪਹਿਲੇ ਦੋ ਟੌਪਿਕ ਚੰਗੀ ਤਰ੍ਹਾਂ ਪੜ੍ਹ ਲਓ, ਉਹਦੇ ਵਿਸ਼ੇਸ਼ਤਾਵਾਂ ਅਤੇ ਕਿਸਮਾਂ, ਬਾਕੀ ਸਾਰੇ ਪੁਆਇੰਟ ਉਹਨਾਂ ਵਿੱਚੋਂ ਹੀ ਬਾਰ-ਬਾਰ ਨਿਕਲਦੇ ਨੇ ਤੇ ਬਾਕੀ ਜਸਟ ਪੁਆਇੰਟਸ ਯਾਦ ਕਰਨ ਦੀ ਲੋੜ ਆ, ਯਾਨੀ ਕਿ ਵਰਡਿੰਗ ਤੁਸੀਂ ਆਪਣੇ ਕੋਲੋਂ ਲਿਖ ਸਕਦੇ ਹੈਗੇ ਹੋ। ਅਤੇ ਉਚਿੱਤਤਾ ਨੂੰ ਨਾਪਣ ਦੇ ਤਰੀਕੇ ਕੀ ਆ? ਬਲ ਪ੍ਰਯੋਗ ਦੀ ਮਾਤਰਾ ਤੁਸੀਂ ਕਿੰਨੀ ਕੁ ਕਰ ਰਹੇ ਹੈਗੇ ਹੋ, ਸਰਕਾਰ ਨੂੰ ਬਦਲਣ ਦਾ ਯਤਨ ਵਗੈਰਾ, ਰਾਜ ਪ੍ਰਬੰਧ ਵਿੱਚ ਪ੍ਰਭਾਵਿਤਾ, ਸਰਕਾਰ ਦੀ ਹਰਮਨ ਪਿਆਰਤਾ, ਸਰਕਾਰ ਨਾਲ ਸਹਿਯੋਗ। ਤੁਹਾਡਾ ਹੋ ਗਿਆ ਚੈਪਟਰ ਕੰਪਲੀਟ। ਤੇ ਕੁਐਸਚਨ ਵੇਖੋ ਕਿਵੇਂ ਆ ਰਿਹਾ। ਉਚਿੱਤਤਾ ਤੁਹਾਡਾ ਕੀ ਭਾਵ, ਉਸ ਦੀ ਵਿਸ਼ੇਸ਼ਤਾਵਾਂ, Meaning ਦੱਸਣਾ, ਡੈਫੀਨੇਸ਼ਨ ਦੱਸਣਾ। ਘੱਟੋ ਘੱਟ ਡੇਢ ਦੋ ਪੇਜ ਫਿਲ ਕਰੋ Meaning ਡੈਫੀਨੇਸ਼ਨ ਵਿੱਚ, ਫਿਰ ਵਿਸ਼ੇਸ਼ਤਾਵਾਂ ਦੱਸੋ, ਇਹ ਚਾਰ ਪੇਜ ਇਹਦੇ ਫਿਲ ਕਰੋ, ਸਿੱਟਾ ਦੱਸੋ ਤੇ ਫਿਰ ਇਹ ਤੁਹਾਡੇ ਸੱਤ ਅੱਠ ਪੇਜ ਫਿਲ ਹੋ ਜਾਣਗੇ। ਉਸੇ ਤਰ੍ਹਾਂ ਫਿਰ ਦੁਬਾਰਾ ਉਹ ਕੁਐਸਚਨ ਆਉਣ ਡਿਆ। ਜੇਕਰ ਸਰੂਪ ਤੇ ਕਿਸਮਾਂ ਦੱਸੀਆਂ ਤਾਂ it means ਤੁਸੀਂ ਇਹਦੇ ਵਿੱਚ ਵਿਸ਼ੇਸ਼ਤਾਵਾਂ ਵੀ ਦੱਸਣੀਆਂ ਤੇ ਕਿਸਮਾਂ ਵੀ ਦੱਸਣੀਆਂ ਨੇ। ਇੰਗਲਿਸ਼ ਵਿੱਚ ਵੀ ਕੁਐਸਚਨ ਜ਼ਰੂਰ ਪੜ੍ਹ ਲਿਆ ਕਰੋ, ਨੇਚਰ ਐਂਡ Kinds. ਇਕੱਲਾ ਸਰੂਪ ਯਾਨੀ ਕਿ ਤੁਸੀਂ Kinds ਨਹੀਂ ਦੱਸ ਦੇਣੀਆਂ ਜਾਂ ਇਕੱਲੀਆਂ ਵਿਸ਼ੇਸ਼ਤਾਵਾਂ ਨਹੀਂ, ਦੋਨੋਂ ਚੀਜ਼ਾਂ ਕਹੀਆਂ ਹੈ। ਤੇ ਉਚਿੱਤਤਾ ਦੀ ਪਰਿਭਾਸ਼ਾ ਦੇ ਵਾਸਤੇ ਕਿਸ ਤਰ੍ਹਾਂ ਪ੍ਰਾਪਤ ਕਰਨ ਕੀਤਾ ਤੇ ਕਾਇਮ ਰੱਖਿਆ ਜਾ ਸਕਦਾ ਹੈ, ਉਹ ਤੁਹਾਨੂੰ ਪੁਆਇੰਟ ਦੱਸੇ ਹੋਏ ਮੈਂ। ਉਪਯੋਗਤਾ, ਮਹੱਤਤਾ ਇਕੱਲੀ ਜਿਹੜੀ ਹੈਗੀ ਆ ਤੇ ਆਧਾਰ ਤੇ ਮਹੱਤਤਾ ਦੋਨੋਂ ਦਸ ਪੁਆਇੰਟ ਦੇ, ਦਸ ਪੁਆਇੰਟ ਦੇ। ਉਚਿੱਤਤਾ ਦਾ ਵਿਸਤਾਰਪੂਰਵਕ ਵਰਣਨ ਕਿਹਾ ਜਾਏ ਤਾਂ ਇਹਦੇ ਵਿੱਚ Meaning, ਡੈਫੀਨੇਸ਼ਨ, ਵਿਸ਼ੇਸ਼ਤਾਵਾਂ ਦੱਸੋਗੇ ਤੇ ਕਿਸਮਾਂ ਦੱਸ ਦੋਗੇ, ਬਾਕੀ ਜ਼ਿਆਦਾ ਦੱਸਣ ਦੀ ਲੋੜ ਨਹੀਂ, ਠੀਕ ਹੈ। ਇਹ ਹੋ ਗਿਆ ਤੁਹਾਡਾ ਚੈਪਟਰ ਕੰਪਲੀਟ ਤੇ ਨੈਕਸਟ ਵੀਡੀਓ 'ਚ ਆਪਾਂ ਕਰਾਂਗੇ ਸੈਕਸ਼ਨ ਸੀ। Thanks ਬੇਟਾ।